ਪਰਮਿਟ ਲੱਦਾਖ ਘੁੰਮਣ ਲਈ ਜ਼ਰੂਰੀ ਹੈ, ਕਿਉਂਕਿ ਜਦੋਂ ਫੌਜ ਦੀਆਂ ਚੈੱਕ ਪੋਸਟ ਆਉਂਦੀਆਂ, ਉੱਥੇ ਆਪਾਂ ਨੂੰ ਪਰਮਿਟ ਦਿਖਾਉਣਾ ਪੈਂਦਾ ਹੈ। ਕੋਈ ਮਿਲ ਗਿਆ ਫਿਲਮ ਮੈਨੂੰ ਚੇਤੇ ਆਉਣ ਲੱਗ ਪਿਆ ਅੱਜ। ਆ ਆ ਆ ਆ।
ਜਾਦੂ।
ਨਿਓਮਾ ਵਾਲਾ ਪੰਪ ਤਾਂ ਬੰਦ ਪਿਆ, ਕਲੋਜ਼ ਲਿਖ ਕੇ ਗਏ ਪਏ ਅਗਲੇ। ਇੱਕ ਹੋਰ ਤੁਹਾਡੀ ਕੁਐਰੀ ਆ ਰਹੀ ਹੈ ਵੀ ਗੱਡੀ ਕਿਵੇਂ ਚੱਲ ਰਹੀ ਹੈ, ਇਹਦਾ ਰਿਵਿਊ ਦਿਓ ਫਰੋਂਕਸ ਦਾ।
ਸਤਿ ਸ਼੍ਰੀ ਅਕਾਲ, ਲੱਦਾਖ ਤੋਂ ਨਵੀਂ ਵੀਡੀਓ ਤੁਹਾਡਾ ਸਵਾਗਤ ਹੈ। ਜਿੱਦਾਂ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀ ਕਿ ਅਸੀਂ ਸੋਮਰਰੀ ਲੇਕ ਤੇ ਗਏ ਸੀ ਤੇ ਇਸ ਰੋਡ ਤੋਂ ਆਏ ਆ। ਇਹ ਮਹੇ ਡਰਬਿੰਗ ਰੋਡ ਆ ਤੇ ਇਧਰਲੇ ਪਾਸੇ ਲੇਹ ਆ ਤੇ ਪਿਛਲੇ ਪਾਸੇ ਨਿਊਮਾ ਤੇ Hanle। ਅੱਜ ਅਸੀਂ ਨਿਊਮਾ ਹੀ ਜਾਣਾ ਹੈ ਕਿਉਂਕਿ ਉੱਥੋਂ ਪੈਟਰੋਲ ਵੀ ਪਵਾਉਣਾ ਹੈ। 200-250 ਕਿਲੋਮੀਟਰ ਤੱਕ ਦਾ ਹੀ ਪੈਟਰੋਲ ਸਾਡੇ ਕੋਲ ਬਚਿਆ ਆ ਤੇ ਬਾਅਦ ਦੇ ਵਿੱਚ ਫਿਰ Hanle ਜਾਵਾਂਗੇ। ਤੇ ਚਲਿਏ ਫਿਰ।
ਹਾਂਜੀ, ਤੇ ਦੱਸ ਦਵਾਂ ਵੀ ਇੱਧਰਲੇ ਏਰੀਏ 'ਚ ਨਿਓਮਾ ਹੀ ਪੰਪ ਆ, ਤੇ ਅਸੀਂ ਕਿਹਾ ਵੀ Hanle ਵੇਖਣਾ, ਤਾਂ ਕਰਕੇ ਨਿਓਮਾ ਤੋਂ ਚਲੋ ਤੇਲ ਪਵਾ ਲੈਂਦੇ। ਬਾਕੀ ਜੇ ਇੱਧਰ ਤੁਸੀਂ ਲੇਹ ਨੂੰ ਜਾਂਦੇ ਹੋ ਤੇ ਕਰੂ ਨਾਂ ਦੀ ਥਾਂ ਆਉਂਦੀ ਹੈ, ਤੇ ਉੱਥੋਂ ਵੀ ਤੁਸੀਂ ਤੇਲ ਪਵਾ ਸਕਦੇ ਹੋ।
ਹਾਂ, ਤੇ ਇੱਥੋਂ ਕਿੰਨਾ ਹੈ ਨਿਊਮਾ?
ਨਿਓਮਾ 20 ਤੋਂ 22 ਕਿਲੋਮੀਟਰ ਹੋਊਗਾ, ਤੇ ਲੇਹ ਨੂੰ ਆ ਜਿੱਧਰ ਦੀ ਹੁਣ ਆਪਾਂ ਨਿਓਮਾ Hanle ਉਧਰ ਦੀ ਵੀ ਲੇਹ ਨੂੰ ਜਾ ਸਕਦੇ ਹਾਂ ਉੱਪਰ ਦੀ ਘੁੰਮ ਕੇ, ਤੇ ਜੇ ਸਿੱਧਾ ਜਾਣਾ ਫਿਰ ਇੱਥੋਂ ਵੀ ਜਾ ਸਕਦੇ ਹਾਂ।
ਹੂੰ ਹੂੰ
ਪਰ ਹੁਣ ਆਪਣੀਆਂ ਕੁਝ ਥਾਵਾਂ ਦੇਖਣ ਵਾਲੀਆਂ ਇੱਧਰ ਰਹਿੰਦੀਆਂ, ਸੋ ਤਾਂ ਕਰਕੇ ਆਪਾਂ ਇੱਧਰ ਦੀ ਜਾਣਾ।
ਇਸ ਚਲੋ ਫਿਰ। ਕਿਣਮਿਣ ਵੀ ਸ਼ੁਰੂ ਹੋ ਗਈ ਆ ਤੇ ਅੱਜ ਨਾ ਬੱਦਲ ਜਿਹਾ ਹੀ ਆ ਅੱਜ।
ਆਹੋ, ਲੇਕ ਦੇ ਉੱਤੇ ਵੀ ਜਦੋਂ ਤੁਰੇ ਸੀ ਉੱਥੇ ਵੀ ਬੱਦਲ ਜਿਹਾ ਹੀ ਰਿਹਾ ਆ।
ਅੱਜ ਧੁੱਪ ਨਹੀਂ ਨਿਕਲੀ। ਤੇ ਇੱਧਰ ਨਾਲ ਨਾਲ ਸਾਡੇ ਵਹਿ ਰਿਹਾ ਜੀ ਸਿੰਧ ਦਰਿਆ।
ਸਿੰਧ ਦਰਿਆ। ਤੇ ਨੈਟਵਰਕ ਵੀ ਦੱਸ ਦਵਾਂ ਵੀ ਨੈਟਵਰਕ ਕੱਲ੍ਹ ਦਾ ਉੱਡਿਆ ਪਿਆ। ਬਾਅਦ ਚ ਡਰਬਿੰਗ ਤੋਂ ਜਦੋਂ ਤੁਰੇ ਸੀ ਉਦੋਂ ਬਾਅਦ ਚ ਨੈਟਵਰਕ ਕਿਤੇ ਨਹੀਂ ਆਇਆ, ਪੁੱਗਾ ਵੀ ਨਹੀਂ ਆਇਆ, ਸੋਮਰੇਰੀ ਲੇਕ ਤੇ ਵੀ ਨਹੀਂ ਆਇਆ, ਇਸ ਜਗ੍ਹਾ ਤੇ ਵੀ ਨਹੀਂ ਆਇਆ ਮਾਹੇ। ਤੇ ਸ਼ਾਇਦ ਨਿਓਮਾ ਦਾ ਸੁਣਿਆ ਵੀ ਨਿਓਮਾ 'ਚ ਨੈਟਵਰਕ ਆ ਜਾਂਦਾ। ਬਾਕੀ ਪਹਾੜਾਂ ਦੇ ਰੰਗ ਵੇਖੋ ਤੁਸੀਂ।
ਹਾਂਜੀ
ਇਹ ਉਹੀ ਮਨ ਵੀ ਜਿਹੜਾ ਜਾਮਣੀ ਕਹਿੰਦੇ ਇਹਨੂੰ,
ਹਾਂਜੀ, ਜਾਮਣੀ, ਬੈਂਗਣੀ, ਵਿੱਚ ਵਿੱਚ ਹਰਾ,
ਜਾਮਣੀ ਰੰਗ। ਆਹੋ, ਮਤਲਬ ਜਾਮਣੀ ਰੰਗ ਦੇ ਪਹਾੜ ਵੀ ਆ, ਇਦਾਂ ਦੀ ਮਿੱਟੀ ਵੀ ਆ, ਕਮਾਲ ਆ ਯਾਰ।
ਬਹੁਤ ਸੋਹਣਾ ਰੰਗ ਹੈ।
ਰੰਗ ਅਸਲ ਵੇਖਣੇ ਆਉਣ ਨਾ ਪਹਾੜਾਂ ਦੇ ਵੀ ਜਿਹੜੇ ਸਕਿੰਟਾਂ 'ਚ ਬਦਲਦੇ ਆ, ਤੇ ਉਹਦੇ ਲਈ ਲੱਦਾਖ ਆਓ ਤੁਸੀਂ, ਇੱਥੇ ਨਜ਼ਾਰਾ ਅਸਲ 'ਚ। ਇਸ ਵੇਲੇ ਅਸੀਂ ਮਾਹੇ ਚੌਂਕ 'ਚ ਖੜੇ ਆ, ਜਿੱਥੋਂ ਇੱਕ ਪਾਸੇ ਆਹ ਸੜਕ ਜਾਂਦੀ ਹੈ ਅਲੱਗ, ਪਰ ਆਪਾਂ ਇੱਧਰ ਸਿੱਧਾ ਨਿਓਮਾ ਨੂੰ ਜਾਣਾ ਤੇ ਇਹੀ ਫਿਰ Hanle ਚੱਲ ਜੂਗੀ ਗਾਂਹ।
ਉੱਥੋਂ ਸ਼ੁਰੂ ਗਾ, ਛੋਟਾ ਜਿਹਾ ਪਿੰਡ ਹੈ ਨਾ ਇਹ ਵੀ।
ਉਹਨੂੰ ਵੀ ਵੈਸੇ ਮਾਹੇ ਹੀ ਕਹਿੰਦੇ ਆ। ਆਹ ਆ ਜਾਮਣੀ ਰੰਗ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਸੀ ਅੱਗੇ, ਇੱਥੇ ਪੂਰਾ ਜਾਮਣੀ ਆ ਤੇ ਪਹਾੜ ਹੀ ਜਾਮਣੀ ਆ ਮਨਪ੍ਰੀਤ ਤੁਹਾਡੇ ਵਾਲੇ ਬੰਨੇ।
ਕਿਆ ਕਮਾਲ ਹੈ।
ਕੁਦਰਤ ਦੇ ਰੰਗ ਨੇ।
ਪਿੱਛੇ ਕਿਹੜਾ ਸਲੋਗਨ ਆਇਆ ਸੀ? If you are married,
Divorce speed, ਵੀ ਜੇ ਤੁਸੀਂ ਵਿਆਹੇ ਹੋ ਤਾਂ ਸਪੀਡ ਨੂੰ ਤਲਾਕ ਦੇ ਦਿਓ।
ਤਲਾਕ ਦੇ ਦਿਓ। ਵਧੀਆ ਸੀ ਇਹ ਲੱਗਾ।
ਸਿੰਧ ਦਰਿਆ ਦੇ ਕੰਢੇ ਕੰਢੇ ਸਫ਼ਰ ਕਰਦਿਆਂ ਸਾਨੂੰ ਨਿਓਮਾ ਦਿਖ ਗਿਆ ਇੱਥੋਂ, ਤੇ ਨਾਲ ਹੀ ਮੈਸੇਜ ਵੀ ਡਿੱਗਣ ਲੱਗ ਪਏ, ਟੈਂਗ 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 ਹੋਣ ਲੱਗ ਪਈ, ਕਿਉਂਕਿ ਨੈਟਵਰਕ ਆ ਗਿਆ ਇੱਥੇ। ਉਹ ਟਾਵਰ ਦਿਖਦਾ ਮੈਨੂੰ ਕੈਮਰੇ 'ਚ, ਭਾਵੇਂ ਨਾ ਆਵੇ।
ਦਿਖ ਗਿਆ ਮੈਨੂੰ ਵੀ, ਕਿਉਂਕਿ ਪਰਸੋਂ ਦੇ ਆਏ ਸੀ ਨਾ।
ਹਾਂ, ਇੱਥੇ ਵਾਹਵਾ ਆਬਾਦੀ ਆ।
ਤੇ ਅੱਜ
ਤੇ ਇਹ ਮਤਲਬ ਖੁਸ਼ੀ ਵਾਲੀ ਗੱਲ ਆ ਵੀ ਪਹਿਲਾ ਦਿਨ ਅਜਿਹਾ ਵੀ ਜਿੱਦਣ ਦੇ ਅਸੀਂ ਲੱਦਾਖ 'ਚ ਵੜੇ ਆ, ਇੰਨੀ ਆਬਾਦੀ ਪਹਿਲੇ ਦਿਨ ਦੇਖੀ ਆ ਕਿਤੇ।
ਹਾਂਜੀ।
ਵੀ ਅੱਜ ਜਿੱਦਾਂ ਸਾਹਮਣੇ ਐਡਾ ਤਕੜਾ ਕੋ ਵਸਿਆ ਪਿਆ।
ਨਿਓਮਾ ਹੈਗਾ ਵੀ ਮੇਨ ਹਾਈਵੇ ਤੇ ਹੀ ਆ।
ਹਾਂਜੀ।
ਤੇ ਪਹੁੰਚ ਵੀ ਜਲਦੀ ਗਿਆ ਨਾ, ਕਿਉਂਕਿ ਸੜਕ ਵਧੀਆ ਸੀ।
ਆਹੋ, ਮਿੰਟਾਂ 'ਚ ਹੀ ਆ ਗਏ ਆ। ਵੈਸੇ ਜਿਹੜੇ ਪਿੰਡਾਂ 'ਚੋਂ ਆਪਾਂ ਲੰਘ ਕੇ ਆਏ ਆ ਨਾ, ਡਰਬਿੰਗ ਹੋ ਗਿਆ ਜਾਂ ਦੂਸਰੇ ਆ ਹੈਗੇ, ਉਹ ਵੀ ਵਧੀਆ ਰੋਡਾਂ ਤੇ ਆ, ਪਰ ਪਿੰਡ ਹੈ ਹੀ ਨਹੀਂ ਆ, ਉਹ ਸਾਰੇ ਬੱਕਰੀਆਂ ਵਾਲਿਆਂ ਦੇ ਹੀ ਆ। ਤੇ ਉਹ ਫਿਰ ਹੁਣ ਅੱਜ ਕੱਲ੍ਹ ਤੇ ਗਏ ਪਏ ਚਰਾਉਣ, ਪਿੰਡ ਖਾਲੀ ਪਏ ਉਵੇਂ ਹੀ।
ਇੱਧਰ ਵੀ ਆਸੇ-ਪਾਸੇ ਬਹੁਤ ਸੋਹਣੀਆਂ ਘਾਟੀਆਂ ਆ, ਰੰਗ ਬਰੰਗੀਆਂ। ਨਿਓਮਾ।
ਆਹ ਦੇਖ ਲਓ, ਇੰਜ ਦੇ ਹੁੰਦੇ ਆ ਲੱਦਾਖ ਦੇ ਸ਼ਹਿਰ। ਵਸੋਂ ਟਾਵੀਂ ਟਾਵੀਂ ਜਿਹੀ ਆ ਦੂਰ, ਮਤਲਬ ਇੱਕੋ ਜਗ੍ਹਾ ਕੁਛ ਨਹੀਂ ਹੈਗਾ, ਨਿਖੜਵਾਂ ਨਿਖੜਵਾਂ ਜਿਹਾ ਹੀ ਆ।
ਦੂਰ ਦੂਰ।
ਆਹ ਤੇ SBI ਵੀ ਆ ਗਈ ਇੱਥੇ। ਲਓ ਵੀ ਨਿਓਮਾ ਵਾਲਾ ਪੰਪ ਤਾਂ ਬੰਦ ਪਿਆ, ਕਲੋਜ਼ ਲਿਖ ਕੇ ਗਏ ਪਏ ਅਗਲੇ। ਹੁਣ ਪਤਾ ਨਹੀਂ ਤੇਲ ਮੁੱਕਿਆ ਹੋਊਗਾ ਤੇ ਜਾਂ ਫਿਰ ਸੁਣਨ 'ਚ ਇਹ ਹੁੰਦਾ ਸੀ ਵੀ ਇਹਨਾਂ ਦਾ ਕੋਈ ਜਨਰੇਟਰ ਖਰਾਬ ਆ। ਚਲੋ ਹੱਲ ਕਰਨਾ ਪਊ ਕੋਈ ਹੋਰ, ਦੇਖਦੇ ਆ।
ਹੁਣ ਕੀ ਬਣੂਗਾ?
ਨਿਓਮਾ ਤੋਂ ਅਸੀਂ ਖਿੱਚ ਲਈ ਆ ਗੱਡੀ hanle ਵੱਲ ਨੂੰ ਤੇ 72 ਕਿਲੋਮੀਟਰ ਆ GPS ਆਂਦਾ ਤੇ 1 ਘੰਟਾ 44 ਮਿੰਟ ਲੱਗਣਗੇ।
ਹੂੰ।
ਤੇ ਅਸੀਂ ਇੱਥੇ ਅੱਧਾ ਪੌਣਾ ਘੰਟਾ ਰੁਕੇ ਵੀ ਆ, ਉਹਦਾ ਕਾਰਨ ਇਹ ਸੀਗਾ ਕਿ ਪਿੱਛੇ ਨੈਟਵਰਕ ਹੈ ਨਹੀਂ ਸੀ, ਇੱਥੇ ਨੈਟਵਰਕ ਆਇਆ ਤੇ ਫਿਰ ਨੈਟਵਰਕ ਆਉਣ ਤੇ ਅਸੀਂ ਬਣਾਏ ਪਰਮਿਟ। ਪਰਮਿਟ ਲੱਦਾਖ ਘੁੰਮਣ ਲਈ ਜ਼ਰੂਰੀ ਆ, ਕਿਉਂਕਿ ਜਦੋਂ ਫੌਜ ਦੀਆਂ ਚੈੱਕ ਪੋਸਟ ਆਉਂਦੀਆਂ ਉੱਥੇ ਆਪਾਂ ਨੂੰ ਪਰਮਿਟ ਦਿਖਾਉਣਾ ਪੈਂਦਾ। ਤੇ ਉਹ 'ਚ ਫਿਰ ਸਾਡੇ ਦੋਨਾਂ ਦੇ 1000 ਕੁਝ ਕੁ ਰੁਪਈਏ ਲੱਗੇ ਆ, ਉਹ ਗਰੁੱਪ ਦਾ ਬਣ ਜਾਂਦਾ ਇੱਦਾਂ ਪਰਮਿਟ। ਤੇ ਬਾਕੀ ਹੁਣ ਤੇਲ ਵਾਲਾ ਜਿਹੜਾ ਕਿੱਸਾ ਸੀ ਉਹ ਫਿਰ ਉਹਦੇ ਮੋਹਰੇ ਇੱਕ ਢਾਬਾ ਸੀ, ਉਹਨਾਂ ਤੋਂ ਪੁੱਛਿਆ ਸੀ, ਉਹ ਆਂਦੇ ਵੀ ਇਹਨਾਂ ਦਾ ਹਾਂ ਜਨਰੇਟਰ ਹੀ ਖਰਾਬ ਹੋਇਆ ਪਿਆ ਤੇ ਜਨਰੇਟਰ ਬਣਨ ਗਿਆ ਪਿਆ। ਤੇ ਉਮੀਦ ਕਰਦੇ ਹਾਂ ਵੀ ਕੱਲ੍ਹ ਨੂੰ ਜਦੋਂ ਅਸੀਂ ਉੱਧਰੋਂ ਮੁੜ ਕੇ ਆਉਣਾ ਤੇ ਉਦੋਂ ਤੱਕ ਬਣਿਆ ਹੋਊਗਾ ਜਨਰੇਟਰ, ਉਦੋਂ ਫਿਰ ਤੇਲ ਪਵਾਵਾਂਗੇ।
ਹਾਂਜੀ, ਇਹੀ ਆ, ਉਮੀਦ ਤਾਂ ਹੈ ਕਿ ਕੱਲ ਨੂੰ ਆ ਜਾਣਗੇ ਸ਼ਾਇਦ।
ਹਾਂ, ਬਾਕੀ ਟੈਂਕ ਫੁੱਲ ਸੀ ਆਪਣਾ ਤੇ ਟੈਂਕ ਫੁੱਲ ਤੋਂ ਬਾਅਦ 'ਚ ਆਪਣੀ ਗੱਡੀ ਚੱਲ ਗਈ 338 ਕਿਲੋਮੀਟਰ ਤੇ ਐਵਰੇਜ ਇੱਕ ਟੈਂਕ ਦੇ ਨਾਲ ਇਹ 600 ਪਲੱਸ ਚੱਲਦੀ ਹੁੰਦੀ ਆ ਪੰਜਾਬ 'ਚ। ਇੱਥੇ 550 ਮੰਨ ਕੇ ਚੱਲ ਲੈਂਦੇ ਆਪਾਂ, ਮਤਲਬ ਆਪਣਾ ਅਪ ਡਾਊਨ ਹੋ ਜਾਊਗਾ।
ਇਸ ਹਿਸਾਬ ਨਾਲ। ਹਾਲੇ ਥੋੜਾ ਜਿਹਾ ਪਿਆ ਨਾ, ਚੱਲਣ ਵਾਲੀ ਪਈ ਆ, 200 ਕਿਲੋਮੀਟਰ ਚੱਲ ਜੂਗੀ ਇਸ ਹਿਸਾਬ ਨਾਲ।
ਅੱਛਾ ਜੀ।
ਬਾਕੀ ਭਲੀ ਕਰੇ ਕਰਤਾਰ। ਵੈਸੇ ਤਾਂ ਜਿਹੜੇ ਪਿੰਡ ਪੁੰਡ ਆਉਣੇ ਆ ਨਾ, ਉੱਥੇ ਉਹਨਾਂ ਨੇ ਪੀਪੀਆਂ ਰੱਖੀਆਂ ਹੁੰਦੀਆਂ, ਉਹਨਾਂ ਕੋਲ ਤੇਲ ਹੁੰਦਾ ਵਾ ਪਿਆ, ਪੈਟਰੋਲ ਹੈਗਾ ਵਾ, ਲੋਕਾਂ ਨੇ ਸਟਾਕ ਕੀਤਾ ਤੇ ਉਹ ਤੁਹਾਨੂੰ ਅੜੇ ਥੋੜੇ ਜਿਹੇ ਵੇਚਦੇ ਆ।
ਹੂੰ। ਹਾਂਜੀ ਹਾਂਜੀ। ਪਰ
ਪਰ ਉਹ ਜਿੱਦਾਂ ਹੁਣ ਮੰਨ ਲਓ ਆਪਣੇ ਪੈਟਰੋਲ 96, 97, 98 ਆਹ ਰੇਟ ਚੱਲਦਾ ਨਾ, ਉਹਨਾਂ ਨੇ ਦੇਣਾ ਆਪਾਂ ਨੂੰ 150, 175, ਮਤਲਬ ਉਸ ਹਿਸਾਬ ਨਾਲ ਜਿੱਦਾਂ ਬੰਦਾ ਫਸਿਆ ਹੁੰਦਾ ਉਹ ਰੇਂਜ ਵਧੀ ਜਾਣੀ ਆ।
ਹਾਂਜੀ। 150। ਆਹੋ, ਜਿੰਨਾ ਪਿੰਡ ਦੂਰ ਹੋ ਜਾਣਾ ਓਨਾ ਹੀ ਉਹਨਾਂ ਨੇ ਵੱਧ ਲਾਣਾ ਆ।
ਤੇ ਘੱਟ ਤੋਂ ਘੱਟ 150 ਰੁਪਏ ਲੀਟਰ, ਉਦੋਂ ਉੱਤੇ ਕਿੰਨਾ ਵੀ ਜਾ ਸਕਦਾ ਹੈ।
ਹਾਂਜੀ।
ਤੇ ਖੈਰ ਆਪਾਂ ਨੂੰ ਲੋੜ ਨਾ ਪਵੇ, ਜੇ ਲੋੜ ਪਈ ਵੀ ਫਿਰ ਕੱਲ ਨੂੰ ਆ ਕੇ ਨਿਯਮਾਂ ਤੋਂ ਪਵਾ ਲਾਂਗੇ। ਬਾਕੀ ਜੋ ਹੋਊ।
ਕਿਉਂਕਿ ਆਪਾਂ ਇੱਧਰ ਵਾਪਸ ਹੀ ਆਣਾ ਆ।
ਹਾਂ, ਵਾਪਸ ਆਉਣ ਦਾ ਹੀ ਪਲਾਨ ਆ।
ਵੈਸੇ ਅੱਗੇ ਦੀ ਵੀ ਹੈਗਾ ਰੋਡ ਕਿ ਆਪਾਂ ਉਧਰੋਂ ਦੀ ਵੀ ਲੈ ਜਾ ਸਕਦੇ ਆ, ਪਰ ਆਪਾਂ ਵਾਪਸ ਇੱਧਰ ਹੀ ਆਣਾ ਆ।
ਜੀ, ਉਹ ਫਿਰ ਅਸੀਂ ਇਧਰੋਂ ਮੁੜ ਜਾਣਾ ਛੇਤੀ ਲੇਹ ਵਾਲੇ ਪਾਸੇ ਨੂੰ ਹੀ। ਵਾਹ ਜੀ ਵਾਹ, ਆਹ ਰੋਡ ਤੇ ਆਹ ਆਈਟਮ ਵੀ ਵੇਖਣ ਨੂੰ ਮਿਲ ਗਈ ਓਏ, ਪੀਲੇ ਰੰਗ ਦਾ, ਫਿੱਕੇ ਜਿਹੇ ਰੰਗ ਦਾ ਆਟੋ।
ਲੱਦਾਖ ਚ ਐਵੇਂ ਦੇ।
ਲੱਦਾਖ 'ਚ ਇਦਾਂ ਦੇ ਆ। ਹਾਂਜੀ ਹਾਂ।
ਨਿਓਮਾ 'ਚ ਵੀ ਖੜਾ ਦੇਖਿਆ ਸੀ ਕਿਵੇਂ ਦਾ ਆਟੋ। ਨਿਓਮਾ ਤੋਂ ਅਸੀਂ 10 ਕੁ ਕਿਲੋਮੀਟਰ ਆ ਗਏ ਆ ਤੇ ਵਿੱਚ ਵਿੱਚ ਇਹ ਰੇਗਿਸਤਾਨ ਵੀ ਲੱਗਦਾ, ਕਿਉਂਕਿ ਰੇਤਾ ਵੀ ਆਸੇ-ਪਾਸੇ ਆਹ ਤੇ ਇੱਧਰ ਥੋੜੇ ਇਦਾਂ ਦੇ ਪਹਾੜ ਨੇ ਰੇਤ ਵਰਗੇ।
ਆ ਟਿੱਬਾ ਹੁੰਦਾ ਜਿਹੜਾ, ਤੇ ਆ ਹਰੀ ਚਰਾਂਦ ਵੀ ਆ ਸਾਰੀ।
ਸਾਰੇ ਰੰਗ ਨੇ।
ਹਾਂ, ਸਿੰਧ ਦਰਿਆ ਵੀ ਨਾਲ ਲੱਗਦਾ ਨਾ, ਤਾਂ ਕਰਕੇ ਆਹ ਦੇ ਹਰਾ ਸਾਰੀ ਵੈਲੀ ਹਰੀ ਆ ਗਈ ਇੱਕੋ ਦਮ ਫੇ।
ਹਾਂਜੀ।
ਤੇ ਮੈਂ ਪਰਮਿਟ ਬਾਰੇ ਇੱਕ ਹੋਰ ਸੱਚ ਜਾਣਕਾਰੀ ਦੇ ਦੇਵਾਂ ਮੈਂ, ਜਿਹੜਾ ਤੁਸੀਂ ਬਣਾਉਣਾ ਹੈ ਉਹਦੇ ਲਈ ਗੂਗਲ ਤੇ ਜਾ ਕੇ ਬਸ ladakh travel permit ਲਿਖਣਾ ਤੇ ਉਹ ਪਹਿਲਾ ਲਿੰਕ ਉਹਨਾਂ ਦਾ ਹੀ ਆਉਂਦਾ, ਤੇ ਉਹਦੇ 'ਚ ਆਪਣੀਆਂ ਡਿਟੇਲਸ ਭਰ ਦਿਓ। ਡਿਟੇਲ ਦੇ ਵਿੱਚ ਵੋਟਰ ਕਾਰਡ ਜਾਂ ਆਧਾਰ ਕਾਰਡ ਦੇ ਨਾਲ ਤੁਸੀਂ ਉਹਨੂੰ ਸਾਈਨ ਇਨ ਕਰ ਸਕਦੇ ਹੋ। ਉਹ ਹਾਂ, ਡੋਮੈਸਟਿਕ ਲਈ ਵੱਖਰਾ ਆ ਤੇ ਫੋਰਨਰਸ ਲਈ ਵੱਖਰਾ ਆ।
ਡੋਮੈਸਟਿਕ ਪਹਿਲਾਂ ਉਹ ਵੀ ਹੈ ਨਾ, ਉਹ ਮਤਲਬ ਕਿ ਅਲੱਗ ਅਲੱਗ। ਇੱਕ ਮਿੰਟ, ਆਹ ਇੱਧਰ ਰੇਤ ਦਿਖਾ ਦਿਆਂ ਪਹਿਲਾਂ ਮੈਂ।
<laughs> ਰੇਗਿਸਤਾਨ ਵਾਲੀ।
ਹਨਾ, ਸੋਹਣੀ ਲੱਗ ਰਹੀ ਹੈ ਵੀ ਐਨ ਪਲੇਨ। ਹਾਂਜੀ, ਹੁਣ ਤੁਸੀਂ ਆਪਣੀ ਗੱਲ ਕਰੋ, ਡੋਮੈਸਟਿਕ ਤੋਂ ਸੀਗੀ।
ਬਸ ਹਾਂ, ਡੋਮੈਸਟਿਕ ਤੇ ਫੋਰਨਰਸ ਲਈ ਮਤਲਬ ਇੱਕੋ ਪੋਰਟਲ ਤੋਂ ਹੀ ਹੋ ਜਾਂਦਾ ਦੋਨਾਂ ਵਾਸਤੇ, ਤੇ ਆਪਣੇ ਤੇ ਖਰੇ ਡੋਮੈਸਟਿਕ ਹੀ ਸਾਰਿਆਂ ਨੇ ਵੇਖਣਾ।
ਹਾਂਜੀ
ਤੇ ਬਸ ਉਹ ਤੁਸੀਂ ਉਹਦੇ 'ਚ ਜਾ ਕੇ ਫਿਲ ਕਰ ਦਿਓ, ਕੋਈ ਔਖਾ ਕੰਮ ਨਹੀਂ ਆ। ਜਦੋਂ ਫਾਈਨਲ ਸਟੈਪ ਤੇ ਜਾਓਗੇ ਤੇ ਉਹ ਪੇਮੈਂਟ ਦੀ ਆਪਸ਼ਨ ਮੰਗੂਗਾ ਵੀ ਕਿਵੇਂ ਕਰਨਾ, ਕਾਰਡ ਤੋਂ ਕਰਨਾ, UPI ਤੋਂ ਕਰਨਾ ਹੈ, QR code ਤੋਂ ਕਰਨਾ ਹੈ, ਮਤਲਬ ਉਹਨੂੰ ਸਕੈਨ ਕਰਕੇ ਉਹ ਜਿਹੜਾ ਤੁਹਾਨੂੰ ਸਹੀ ਲੱਗੇ ਉਹ ਤੋਂ ਕਰ ਦਿਓ ਤੇ ਬਸ ਤੁਹਾਡਾ ਪਰਮਿਟ ਉਸੇ ਵੇਲੇ ਤੁਹਾਨੂੰ ਮੇਲ ਤੇ ਡੱਪਣਾ।
ਹਾਂਜੀ, ਤੇ ਇਹ ਜ਼ਰੂਰੀ ਆ ਆਪਣੇ ਜਿਹੜੇ ਇੰਡੀਅਨਸ ਲਈ ਵੀ ਤੇ ਬਾਹਰਲਿਆਂ ਲਈ ਤਾਂ ਹੋਰ ਵੀ ਜ਼ਰੂਰੀ, ਉਹਨਾਂ ਕੋਲ ਤਾਂ ਮਤਲਬ ਕਿ ਹਾਰਡ ਕਾਪੀ ਹੋਣੀ ਚਾਹੀਦੀ ਆ।
ਹਾਂਜੀ, ਇਹ ਜ਼ਰੂਰੀ ਹੈ। ਮਤਲਬ ਹਾਂਜੀ, ਬਾਹਰਲਿਆਂ ਲਈ ਇੰਨਾ ਜ਼ਰੂਰੀ ਹੈ। ਉਹ ਕਹਿੰਦੇ ਵੀ ਆਪਾਂ ਤਾਂ ਹੁਣ ਜਿੱਦਾਂ ਹੁਣ ਅਸੀਂ ਸਾਨੂੰ ਉਹ ਈਮੇਲ ਤੇ ਆ ਗਿਆ, ਅਸੀਂ ਉਹਨੂੰ ਕੱਢ ਕੇ ਸਕਰੀਨਸ਼ਾਟ ਲੈ ਲਿਆ ਜਾਂ ਉਹਦਾ PDF file ਆ ਸਾਡੇ ਕੋਲ, ਜਿਹੜੀ ਚੈੱਕ ਪੋਸਟ ਆਊਗੀ ਉਹਨਾਂ ਨੂੰ ਸ਼ੋਅ ਕਰ ਦਾਂਗੇ, ਉਹਨਾਂ ਕਹਿਣਾ ਠੀਕ ਆ। ਪਰ ਜਿਹੜੇ ਫੋਰਨਰਸ ਨੇ ਉਹਨਾਂ ਦੇ ਕੋਲ ਪਾਸਪੋਰਟ ਦੀ ਫੋਟੋ ਕਾਪੀ ਵੀ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਇਸ ਪਰਮਿਟ ਦੀ ਫੋਟੋ ਕਾਪੀ ਵੀ ਉਹਨਾਂ ਨੂੰ ਦੇਣੀ ਜ਼ਰੂਰੀ ਹੈ।
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਇੱਕ ਗੱਡੀ ਬਾਰੇ ਵੀ ਦੱਸਣਾ ਸੀਗਾ, ਮੈਂ ਕਮੈਂਟ ਆ ਰਹੇ ਸੀਗੇ।
ਅੱਛਾ ਹਾਂ, ਗੱਡੀ ਬਾਰੇ ਵੀ ਰਿਵਿਊ ਕਹਿੰਦੇ ਵੀ ਗੱਡੀ ਦਾ ਰਿਵਿਊ ਕਰੋ ਕਿਵੇਂ, ਗੱਡੀ ਬਹੁਤ ਵਧੀਆ ਚੱਲਦੀ ਆ ਜੀ। ਤੇ ਐਵਰੇਜ ਦਾ ਪੁੱਛਿਆ ਲੋਕਾਂ ਨੇ ਵੀ ਮਾਈਲੇਜ ਕਿੰਨੀ ਦਿੰਦੀ ਆ, ਤੇ ਉਹ ਟੈਂਕ ਮਤਲਬ ਜਦੋਂ ਅਸੀਂ ਹਾਈਵੇ ਤੇ ਚੱਲਦੇ ਆ ਮਤਲਬ ਦਾ 22-23 ਵੀ ਆਪਾਂ ਹਨਾ, ਮੈਂ ਵੀ ਕੱਢੀ ਉਹਨਾਂ ਦਿਨਾਂ 'ਚ 22-23 ਤੱਕ ਵੀ ਦੇ ਜਾਂਦੀ ਆ।
ਹਾਂਜੀ ਹਾਂਜੀ ਹਾਂ।
ਇੱਥੇ ਹੁਣ ਅਸੀਂ ਤੈਅ ਨਹੀਂ ਕੀਤਾ ਕਿਉਂਕਿ ਇੱਥੇ ਤਾਂ ਬਸ ਜਿੱਥੋਂ ਪੰਪ ਮਿਲਦਾ ਪਵਾਈ ਜਾਂਦੇ ਆ, ਤੇ ਉਹ ਤਾਂ ਕਰਕੇ ਕੋਈ ਪਤਾ ਨਹੀਂ ਵੀ ਇੱਥੇ ਕਿੰਨੀ ਕੁ ਦਊਗੀ ਐਵਰੇਜ, ਪਰ ਮੈਨੂੰ ਲੱਗਦਾ ਵੀ ਠੀਕ ਹੀ ਦਊਗੀ ਇੱਥੇ ਵੀ। ਬਾਕੀ ਕੋਈ ਦਿੱਕਤ ਨਹੀਂ ਐਵੇਂ ਦੀ ਆਈ। ਉੱਚੇ ਉੱਚੇ ਟੌਪ ਆਪਾਂ ਸਰ ਕਰਕੇ ਆਏ ਆ, ਬੜੀਆਂ ਉੱਚੀਆਂ ਥਾਵਾਂ ਤੋਂ ਲੰਘ ਕੇ ਆਏ ਆ, ਤੇ ਬਹੁਤ ਵਧੀਆ ਚੱਲੀ ਆ। ਮਤਲਬ ਚੱਲਣ ਨੂੰ ਯਾਰ ਆਲਟੋ ਵੀ ਚੱਲੀ ਜਾਂਦੀ, ਬਸ ਤੁਸੀਂ ਥੋੜਾ ਮਸ਼ੀਨਰੀ ਨੂੰ ਢੰਗ ਨਾਲ ਚਲਾਉਣਾ ਹੁੰਦਾ, ਹੋਰ ਕੋਈ ਗੱਲ ਨਹੀਂ ਹੈਗੀ। ਮਤਲਬ ਇਹਦੇ 'ਚ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਹੁਤ ਐਕਸਪਰਟ ਹਾਂ ਚਲਾਉਣ 'ਚ, ਪਰ ਇੱਕ ਸੰਭਾਲ ਦੇ ਨਾਲ ਇੱਕ ਪਿਆਰ ਨਾਲ ਚਲਾਉਣੀ ਹੁੰਦੀ ਹੈ ਚੀਜ਼, ਤੇ ਜੇ ਚਲਾਓਗੇ ਤੇ ਉਹ ਛੋਟੀ ਹੋਵੇ ਗੱਡੀ ਵੱਡੀ ਹੋਵੇ, ਉਹ ਹਰੇਕ ਥਾਂ ਮੈਨੂੰ ਲੱਗਦਾ ਚੱਲ ਜੂਗੀ। ਸੋ ਸਾਡੀ ਇਹ ਸ਼ੇਰਨੀ ਵੀ ਹਰ ਥਾਂ ਜਿੱਥੇ ਅਸੀਂ ਮਤਲਬ ਹੁਣ ਤੱਕ ਚਾਹਿਆ ਉੱਥੇ ਸਾਨੂੰ ਲੈ ਕੇ ਗਈ ਆ, ਤੇ ਉਮੀਦ ਕਰਦੇ ਹਾਂ ਕਿ ਅੱਗੇ ਵੀ ਇੱਦਾਂ ਹੀ ਲੈ ਕੇ ਜਾਊਗੀ
ITBP check post ਤੋਂ ਆਪਾਂ ਪਰਮਿਟ ਚੈੱਕ ਕਰਵਾ ਲਿਆ।
ਜੀ। ਤੇ ਇਹ ਲੋਮਾ ਆ, ਲੋਮਾ ਤੋਂ ਆਪਾਂ ਉਹ ਜਿਹੜਾ ਪਰਮਿਟ ਆ ਨਾ, ਇੱਥੇ ਪਰਮਿਟ ਤੋਂ ਬਿਨਾਂ ਲੰਘਣ ਨਹੀਂ ਦੇਣਾ ਉਹਨਾਂ ਨੇ ਆਪਾਂ ਨੂੰ।
ਲੋਮਾ ਆ ਜੀ।
ਤੇ ਆਹ ਲਓ ਜੀ,
ਇੱਥੋਂ ਰਹਿ ਗਿਆ 44 ਕਿਲੋਮੀਟਰ hanle।
ਅੱਛਾ ਉਹ ਬੋਰਡ ਲੱਗਾ ਸੀ, GPS ਝੂਠ ਬੋਲੀ ਜਾਂਦਾ, ਇਹ ਕਹਿੰਦਾ 52 ਕਿਲੋਮੀਟਰ ਆ।
ਹਾਂਜੀ, ਉੱਤੇ 44 ਲਿਖਿਆ ਸੀਗਾ।
ਸਹੀ ਹੈ।
ਉਧਰ ਆ ਇੱਕ ਪੁਲ ਪਹਿਲਾਂ ਸੀ ਨਾ, ਮੈਨੂੰ ਲੱਗਦਾ ਪੁਰਾਣਾ ਹੋ ਗਿਆ ਤੇ ਨਵੇਂ ਤੋਂ ਆਪਾਂ।
ਹਾਂ, ਇਹ ਬਣਦੇ ਰਹਿੰਦੇ ਆ ਨਾ।
ਹਾਂਜੀ ਹਾਂਜੀ, ਆਹ ਦੇਖੋ।
ਹਾਂ, ਤੇ ਇੱਥੇ ਫਿਰ ਆਪਣੇ ਪੰਜਾਬ ਤੋਂ ਵੀ ਸੀਗੇ ਜਵਾਨ ਆਰਮੀ 'ਚ, ਤੇ ਉਹ ਫਿਰ ਇੱਕ ਬਾਈ ਸੀਗਾ ਉਧਰੋਂ ਜੰਮੂ ਵਾਲਾ, ਡੋਗਰਾ ਸੀ ਉਹ ਬਾਈ, ਤੇ ਉਹ ਕਹਿੰਦਾ ਵੀ ਤੇਰੇ ਗਰਾਈ ਆ, ਇਹਨਾਂ ਨੂੰ ਜੂਸ ਜਾਸ ਪਿਆ।
ਹਾਂਜੀ, ਜੰਮੂ ਤੋਂ। ਹਾਂਜੀ,
ਤੇ ਫਿਰ ਉਹ ਬਾਈ ਤਰਨ ਤਾਰਨ ਏਰੀਆ ਦਾ ਸੀਗਾ, ਆਹੋ ਫਿਰ ਜੂਸ ਪਿਆਇਆ ਉਹਨਾਂ ਨੇ।
ਉਹਨਾਂ ਨੇ ਸਾਨੂੰ ਜੂਸ ਪਿਆਇਆ ਤੇ ਉਹਨਾਂ ਨੇ ਕਿਹਾ ਸੀ, ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਕਿ ਨਹੀਂ, ਇਹ ਪਰਮਿਟ ਤੋਂ ਬਿਨਾਂ ਇੱਥੇ ਐਂਟਰੀ ਨਹੀਂ ਹੋਣ ਦਿੰਦੇ
ਹੂੰ ਹਾਂ ਹਾਂ, ਮੈਂ ਉਹਨਾਂ ਨੂੰ ਪੁੱਛਦਾ, ਮੈਂ ਕਿਹਾ ਭਾਈ ਇਹ ਤਾਂ ਚਲੋ ਹੁਣ ਨੈਟਵਰਕ ਆ ਗਿਆ ਵੀ ਬਣਾ ਲਿਆ ਆਪਾਂ ਨਾ ਛੇਤੀ ਛੇਤੀ ਰੋਕ ਕੇ ਉੱਥੇ, ਵੀ ਜੇ ਮੰਨ ਲਓ ਨਹੀਂ ਬਣਦਾ ਕਿਸੇ ਕੋਲੋਂ, ਉਹ ਕਹਿੰਦੇ ਵੀ ਉਹਦੇ ਬਿਨਾਂ ਐਂਟਰੀ ਨਹੀਂ ਹੈਗੀ,
ਜੀ, ਇਹ ਬਣਾਉਣਾ ਲਾਜ਼ਮੀ ਹੈ।
ਲਾਜ਼ਮੀ ਆ। ਉਹਦੇ ਤੇ ਫਿਰ ਇਹਨਾਂ ਲੱਦਾਖ ਨੂੰ ਜਾਂਦਾ ਨਾ ਫੰਡ ਫੁੰਡ।
ਹਾਂਜੀ, ਹੁਣ ਵਾਪਸੀ ਤੇ ਵੀ ਉਹ ਪੁੱਛਦੇ ਆ ਨਾ, ਲੰਘ ਰਹੇ ਸੀ ਨਾ ਕਈ ਜਣੇ, ਨੰਬਰ ਉਹਨਾਂ ਨੇ ਲਿਖੇ ਸੀ।
ਤੇ ਹਾਂਜੀ, ਉਹ ਐਂਟਰੀ
ਹੁਣ ਤੁਹਾਨੂੰ ਨੰਬਰ ਦੱਸਿਆ ਉਹਨਾਂ ਨੇ ਕਿੰਨਾ?
ਨਹੀਂ, ਨੰਬਰ ਨਹੀਂ ਦੱਸਿਆ ਆਪਾਂ ਨੂੰ, ਬਸ ਆਪਾਂ ਨਾਮ ਦੱਸ ਕੇ ਤੇ ਨਿਕਲ ਜਾਂਗੇ।
ਅੱਛਾ, ਨਾਂ ਦੱਸ ਦਾਂਗੇ ਨਾ। ਹਾਂਜੀ
ਆ ਸਾਰੀ ਬਾਰਡਰ ਵਾਲੀ ਰੋਡ ਬਹੁਤ ਕਮਾਲ ਹੈ, ਕਿਉਂਕਿ ਗਾਂਹ ਉਹ ਚਾਈਨਾ ਨੂੰ ਵੀ ਇਹੀ ਨਿਕਲ ਜਾਣੀ ਨਾ, ਉਹ ਨਾਲ ਨਾਲ ਦੀ ਫਿਰ ਜਾਂਦੀ ਹੈ ਜਿਹੜੀ ਉਧਰ ਦੀ ਲੇਹ, ਜੇ ਇੱਥੋਂ ਦੀ ਆਪਾਂ ਜਾਣਾ ਹੋਇਆ ਉਧਰ ਨੂੰ ਲੇਹ ਨੂੰ।
ਹਾਂਜੀ। ਸਿੰਧ ਦਰਿਆ ਦਾ ਕੰਢਾ ਤੇ ਨਿੰਮੀ ਨਿੰਮੀ ਭੂਰ,
ਲਓ ਕਰਤੀ ਸਾਫ ਭੂਰ ਆਪਾਂ,
ਕਿਆ ਹੀ ਬਾਤਾਂ ਨੇ। ਹਾਂਜੀ, ਤੇ
ਤੇ ਨਾਲ ਹੀ ਅੰਨਾ ਮੋੜ ਵੀ ਆ ਗਿਆ ਆਹ ਵਾਲਾ।
ਬਚ ਕੇ ਮੋੜ ਤੋਂ।
ਨਹੀਂ ਯਾਰ, ਇੰਨਾ ਵੀ ਨਹੀਂ ਅੰਨਾ, ਵੈਸੇ ਹੀ ਲਿਖ ਕੇ ਲਾਇਆ ਪਿਆ। ਇਹ ਤੂੰ ਅੰਨੇ ਅੰਨੇ ਤੇ ਬਹੁਤ ਕ੍ਰਾਸ ਕਰਕੇ ਆਏ ਆਪਾਂ। ਆਹ ਟੂਰਿਸਟ ਗੱਡੀ ਇੱਥੇ ਲਾ ਕੇ ਤੇ ਉਹ ਨਦੀ ਦੇ ਕੰਢੇ।
ਤੇ ਇੱਧਰ ਗਏ ਹੋਣੇ। ਤੇ ਮੈਂ ਇੱਕ ਗੱਲ ਕਹਿਣੀ ਸੀ ਕਿ ਪੈਟਰੋਲ ਦੇ ਚੱਕਰਾਂ 'ਚ ਆਪਾਂ ਇਹ ਤਾਂ ਦੱਸਣਾ ਹੀ ਭੁੱਲ ਗਏ ਕਿ hanle ਕਰਨ ਕੀ ਚੱਲੇ ਆ।
ਹਾਂਜੀ। hanle ਦੇਖਣ ਜਾ ਰਹੇ ਹਾਂ ਜੀ ਅਸੀਂ ਆਕਾਸ਼ ਗੰਗਾ। ਤਾਰੇ ਬਹੁਤ ਵਧੀਆ ਦਿਖਦੇ ਉੱਥੇ। ਵੈਸੇ ਤਾਂ ਸਪੀਤੀ ਦੇ ਵਿੱਚ ਵੀ ਵਿਖਦੇ ਆ, ਪਰ ਇਹ ਲੱਦਾਖ ਦੀ ਇਹ ਥਾਂ ਬੈਸਟ ਮੰਨੀ ਗਈ ਆ। ਲੈ ਤਾਂ ਬੜਾ ਤੰਬੂ ਲੱਗਾ ਬਈ।
ਬਾਈਕਰ ਦੇਖੋ ਕਿੰਨੇ ਆਏ ਪਏ ਆ।
ਇਹ ਕੈਂਪ ਆ ਕੋਈ ਇਹਨਾਂ ਦਾ।
ਰਾਇਲ ਐਨਫੀਲਡ ਦਾ ਕੁਝ ਲੱਗਦਾ ਮੈਨੂੰ।
ਹਾਂਜੀ, ਕੋਈ ਇਵੈਂਟ ਆ ਉਹਨਾਂ ਦਾ, ਤਾਂ ਕਰਕੇ ਆਦੇ ਇੱਧਰ ਮੋਹਰਿਓਂ ਵੀ ਆ ਰਹੇ ਆ। ਇਹ ਤਾਂ hanle ਤੋਂ 40 ਕਿਲੋਮੀਟਰ ਪਹਿਲਾਂ ਹੀ ਲਾ ਕੇ ਬੈਠੇ ਆ। ਇੱਥੋਂ ਵੀ ਇਕੱਠੇ ਹੋ ਕੇ ਆਉਣਗੇ, ਦੇਖਿਓ ਇਹ।
ਹਾਂਜੀ,
ਜਾਂ ਵੇਖ ਕੇ ਫੇਰ ਇੱਥੇ ਆ ਕੇ ਸੌਂ ਜਾਣਗੇ, ਜਾਂ ਕੀ ਪਤਾ ਇੱਥੋਂ ਵੀ ਦਿਖਦੇ ਹੋਣ ਮਾੜੇ ਮੋਟੇ।
ਕਿਉਂਕਿ ਦਿਖਣਗੇ ਹੀ।
ਆ ਤਾਂ ਇੱਥੇ ਹੁਣ ਜਗ੍ਹਾ ਹੈਗੀ ਆ ਤੇ ਆਪਾਂ ਨੂੰ ਇੱਥੋਂ ਸਾਈਡ ਦੇ ਦਿੱਤੀ ਉਹਨੇ।
ਹਾਂ
ਬਾਕੀ ਸਾਰਾ ਰੋਡ ਓਨਾ ਕੁ ਆ, ਓਨੀ ਕੁ ਜਗ੍ਹਾ ਸੀ ਸਾਈਡ ਦੇਣ ਲਈ, ਮੋਹਰਲਿਆਂ ਨੂੰ ਵੀ ਪਿਛਲਿਆਂ ਨੂੰ ਵੀ।
ਹਾਂਜੀ, ਰਾਹ ਬਹੁਤ ਸੋਹਣਾ ਹੈ hanle ਦਾ ਬਈ,
ਵਧੀਆ ਕਿ ਨਹੀਂ?
ਬਹੁਤ ਸੋਹਣਾ ਲੱਗਾ ਮੈਨੂੰ ਤੇ।
ਆਹ ਦੇਖ ਲਓ, ਦੋ ਰੰਗ ਆ, ਇੱਕ ਪਾਸੇ ਖੁਸ਼ਕ ਤੇ ਇੱਕ ਪਾਸੇ ਹਰਾ। hanle ਤੋਂ 15-16 ਕਿਲੋਮੀਟਰ ਪਹਿਲਾਂ ਅਸੀਂ ਬ੍ਰੇਕ ਮਾਰੀ, ਕਿਉਂਕਿ ਜਿਹੜਾ ਮਾਹੌਲ ਆ ਉਹਨੇ ਸਾਨੂੰ ਰੁਕਣ ਲਈ ਮਜਬੂਰ ਕਰਤਾ।
ਸਹੀ ਗੱਲ ਹੈ, ਰੰਗ ਹੀ ਇੰਨੇ ਸੋਹਣੇ ਨੇ ਪਹਾੜਾਂ ਦੇ ਕਿ ਜੀ ਕੀਤਾ ਕਿ ਰੁਕ ਕੇ ਦੇਖੇ ਜਾਣ।
ਹਾਂਜੀ, ਤੇ ਇਧਰੋਂ ਸ਼ੁਰੂ ਕਰਦਾ ਮੈਂ ਦਿਖਾਉਣੇ। ਇੱਥੋਂ ਵੇਖੋ, ਇਹ ਜਿਹੜਾ ਮਿੱਟੀ ਰੰਗਾ ਜਿਹਨੂੰ ਆਪਾਂ ਕਹਿੰਦੇ ਆ ਉਹ, ਤੇ ਨਾਲ ਹਰਾ ਇਹਦੇ ਥੱਲੜਲੇ ਪਾਸੇ। ਤੇ ਇਧਰ ਨੂੰ ਜਿਵੇਂ ਜਿਵੇਂ ਘੁੰਮਦੇ ਜਾਂਦੇ ਆ,
ਬੈਂਗਣੀ ਜਿਹਾ ਰੰਗ, ਹਰਾ, ਭੂਰਾ,
ਹਾਂ, ਉਹ ਬੀਬੀਆਂ ਵਾਲਾ ਵਾਈਨ
ਲਾਲ ਜਿਹਾ, ਨਾਭੀ ਜਿਹਾ। ਆਹ ਵਾਲਾ ਇੱਧਰ ਕਿੰਨਾ ਸੋਹਣਾ ਹਰਾ ਰੰਗ।
ਆਹ ਇੱਧਰ ਨੂੰ ਵੀ ਆ ਰਿਹਾ।
ਇਹਦੀਆਂ ਵਿੱਚ ਵਿੱਚ ਜਿਹੜੀਆਂ ਨਾ ਚੋਟੀਆਂ ਜਾਂ ਘਾਟੀਆਂ, ਕੀ ਕਵਾਂ, ਉਹ ਕਿੰਨੀਆਂ ਸੋਹਣੀਆਂ ਨੇ ਨਾ ਕੱਟ ਹੋਈਆਂ।
ਉਹ ਢੇਰੀਆਂ ਜਿਹੀਆਂ ਜਿਹੜੀਆਂ।
ਆਹ ਦੇਖੋ ਇੱਧਰ ਕਿੰਨਾ ਸੋਹਣਾ ਸਾਹਮਣੇ ਵਾਲਾ ਰੰਗ ਵੀ।
ਆਹੋ, ਇਹਦੇ 'ਚ ਲਾਲ ਜਿਹੀ ਵੀ ਭਾ ਮਾਰਨ ਡਿਆ ਵਿੱਚੋਂ, ਇਹ ਥੋੜਾ ਥੱਲਿਓਂ ਪੈਰਾਂ ਜਿਹਾਂ ਚੋਂ। ਤੇ ਆਹ ਫਿਰ ਹੋਰ ਜ਼ਿਆਦਾ ਡਾਰਕ ਹੋ ਜਾਂਦਾ ਲਾਲ ਇੱਧਰ ਨੂੰ।
ਤੇ ਉਹ ਪਿੱਛੇ ਸੂਰਜ ਦੇਵ ਇਸ ਪਹਾੜ ਦੇ ਪਿੱਛੇ ਅਸਤ ਹੋ ਰਹੇ ਆ।
ਬੱਦਲਾਂ ਦੇ ਓਹਲੇ।
ਹਾਂਜੀ, ਤੇ ਜੇ ਇਹ ਕਿਤੇ ਚਮਕਦੇ ਹੁੰਦੇ ਤੇ ਆਹ ਹੋਰ ਚਾਰ ਚੰਦ ਲੱਗਣੇ ਸੀ ਇੱਧਰਲੇ ਪਾਸੇ ਨੂੰ।
ਫੇਰ ਤਾਂ ਨਾ ਸਹੀ ਗੱਲ ਆ, ਫੇਰ ਤਾਂ ਹੋਰ ਹੀ ਰੰਗ ਹੋਣਾ ਸੀ ਇਹਨਾਂ ਦਾ। ਇੱਧਰ ਬੱਦਲ ਜਿਹਾ ਚਾਹੇ ਉਹ ਕਾਲਾ ਕਾਲਾ ਵੀ ਲੱਗ ਰਿਹਾ ਨਾ, ਜਿੱਥੇ ਬੱਦਲ ਹੁੰਦੇ ਉਹ ਕਾਲੇ ਕਾਲੇ ਪਹਾੜ ਲੱਗਣ ਲੱਗ ਜਾਂਦੇ ਫਿਰ ਜ਼ਿਆਦਾ।
ਹਾਂਜੀ,
ਰਾਹ ਵੀ ਬੜਾ ਸੋਹਣਾ ਆ।
ਸੋਹਣਾ ਸੱਚੀ, ਬਾਹਲਾ ਪੱਕਾ ਸੀ ਰਾਹ ਇਹ। ਤੇ ਹਾਲੇ ਕੱਢਦੇ ਆ ਫਿਰ ਅਗਲਾ ਸਫ਼ਰ ਇਹਦੇ 'ਚ ਹੋਰ।
ਮੈਨੂੰ ਹੁਣ ਤੱਕ ਦਾ ਹਾਂਜੀ ਸ਼ਾਨਦਾਰ ਰਾਹ ਲੱਗਿਆ ਇਹ ਇਸ ਪਿੰਡ ਨੂੰ ਜਾਂਦਾ।
ਹਾਂ, ਮੈਂ ਉਹੀ ਕਹਿਣ ਲੱਗਾ ਸੀ ਵੀ ਜੇ ਤੁਸੀਂ ਲੇਹ ਆਏ ਹੋ, ਲੇਹ ਲੱਦਾਖ ਦੇ ਸਫ਼ਰ ਤੇ, ਤੇ ਜੇ ਕਿਤੇ ਤੁਸੀਂ hanle ਮਿਸ ਕਰਤਾ ਨਾ, ਤੇ ਮਤਲਬ ਭਾਵੇਂ ਤਾਰੇ ਤੁਹਾਨੂੰ ਨਾ ਹੀ ਵਿਖਣ ਯਾਰ, ਆਹ ਵਾਲਾ ਜਿਹੜਾ ਰਾਹ ਆ ਨਾ, ਇਹਨੇ ਤੁਹਾਨੂੰ ਨਜ਼ਾਰਾ ਦੇ ਦੇਣਾ।
ਕੁਦਰਤ ਦੇ ਨਜ਼ਾਰੇ ਤੱਕਦੇ ਤੱਕਦੇ ਅਸੀਂ ਪਹੁੰਚ ਗਏ ਹਾਂ hanle। I love Hanle.
ਆਹ ਇੱਧਰ ਲੱਗਿਆ ਪਿਆ,
ਆ ਦੇਖ।
ਹਾਂ ਦੇ ਉਮਲਿੰਗਲਾ ਤੇ ਫਟੀਲਾ ਟੌਪ ਨੂੰ ਰਾਹ ਜਾਂਦਾ ਇਹ ਵਾਲਾ ਹੀ।
ਅੱਛਾ, ਇੱਧਰ ਨੂੰ ਠੀਕ ਹੈ।
ਹਾਂਜੀ, ਤੇ ਆਪਾਂ ਇੱਧਰ ਪਹਿਲਾਂ ਅੱਜ ਵਾਲੀ ਡੈਸਟੀਨੇਸ਼ਨ ਵੇਖੀਏ, hanle।
ਸ਼ਾਮ ਦਾ ਰੰਗ,
ਇੱਥੋਂ ਤੱਕ ਸੜਕ ਐਨ ਪੱਕੀ ਆਈ, ਪਰ ਆਹ ਪੁਲ ਜਿਹਾ ਟਪਾ ਕੇ ਹੁਣ ਕੱਚਾ ਹੋ ਗਿਆ।
ਪਿੰਡ ਉਹ ਅੱਗੇ ਦਿਖਣ ਡਿਆ।
ਵਾਹਵਾ ਖਿਲਰਿਆ ਲੱਗਦਾ ਪਿੰਡ, ਉਹ ਤਕੜਾ ਕਾਫੀ ਦੂਰ ਤੱਕ ਦਿਖਦਾ।
hanle ਪਿੰਡ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਤੇ ਜੋੜਾ ਜਿਹੜਾ ਜਾ ਰਿਹਾ ਨਾ, ਇਹ ਸਾਨੂੰ ਆਪ ਹੀ ਆ ਕੇ ਦੱਸ ਗਏ ਕਿ ਬਹੁਤ ਸਾਰੇ ਹੋਮ ਸਟੇ ਇੱਥੇ ਫੁੱਲ ਹੋ ਚੁੱਕੇ ਆ। ਆ ਦੇਖੋ ਕਿੰਨੇ ਬੋਰਡ ਲੱਗੇ ਇੱਧਰ, Padma, Ama Goa, dark sky home stay.
ਹਾਂਜੀ, ਆਮਾ ਕਾਟੇਜ ਗਾ ਹੀ ਪਿਆ
ਤੇ ਉਹ ਦੱਸ ਗਏ ਕਿ ਇੱਧਰਲੇ ਪਾਸੇ ਜਿੱਧਰ ਨੂੰ ਜਾ ਰਹੇ ਆ ਨਾ ਖੱਬੇ ਹੱਥ, ਉਧਰ ਕਾਫੀ ਸਾਰੇ ਭਰ ਗਏ।
ਆ, ਉਧਰ ਫੁੱਲ ਆ।
ਕਹਿੰਦੇ ਅਸੀਂ ਤਾਂ ਦੁਪਹਿਰੇ ਹੀ ਆ ਗਏ ਸੀ ਤੇ ਸਾਨੂੰ ਮਿਲ ਗਿਆ ਆ। ਅਸੀਂ ਕਿਹਾ ਕੋਈ ਗੱਲ ਨਹੀਂ।
ਖੈਰ ਸਾਡੇ ਕੋਲ ਤਾਂ ਆਪਣਾ ਪ੍ਰਬੰਧ ਹੈ, ਬਾਕੀ ਕੋਈ ਨਾ ਵੇਖ ਲੈਂਦੇ ਵੀ ਹੋਮ ਸਟੇ 'ਚ ਰੁਕਣਾ ਹੈ ਜਾਂ ਕੈਂਪਿੰਗ ਕਰਨੀ ਆ।
ਕੈਂਪਿੰਗ ਦੇ ਲਈ ਜਗ੍ਹਾ ਲੱਭਣੀ ਪੈਣੀ ਆ,
ਖੁੱਲ੍ਹਾ ਹੀ ਆ ਸਾਰਾ, ਦੇਖੋ ਆਲਾ ਦੁਆਲਾ।
ਬਸ ਪਾਣੀ ਹੋਣਾ ਚਾਹੀਦਾ ਨਾ ਕੋਲ।
hanle ਪਿੰਡ ਦੇ ਵਿੱਚ ਹੀ ਆਪਾਂ ਨੂੰ ਹੋਮ ਸਟੇ ਮਿਲ ਗਿਆ ਇਹ ਵਾਲਾ, ਤੇ ਆਪਾਂ ਅੱਜ ਇੱਥੇ ਰੁਕਣਾ। ਆ ਵੇਖੋ ਛੱਤਾਂ ਲੱਕੜ ਦੀਆਂ ਬੱਲੀਆਂ ਪਾ ਕੇ ਫਿਰ ਫੱਟੇ ਪਾਏ, ਤੇ ਆ ਇੱਥੇ ਰਹਿਣਾ। ਹਾਂਜੀ,
ਕੀ ਬਣਿਆ?
ਓਏ ਆ ਜਾਲੀ ਪਾਈ ਮੂੰਹ ਤੇ, ਸਪਾਈਡਰਮੈਨ। ਸਪਾਈਡਰਮੈਨ ਵਾਲੇ ਇਹਨੇ ਕੱਪੜੇ ਪਾਏ ਆ ਤੇ ਮੂੰਹ ਤੇ ਪਾਈ ਫਿਰਦਾ ਜਾਲੀ।
ਜਾਲ ਪਾ ਲਿਆ ਉਹਨੇ।
ਠੀਕ ਆ, ਆਹੋ।
ਲਾ ਦੇ, ਲਾ ਦੇ।
ਠੀਕ ਆ। ਤੇ ਮੈਂ ਆ ਦਿਖਾ ਰਿਹਾ ਸੀ, ਮੈਂ ਕਿਹਾ ਵੇਖੋ ਇਹਨਾਂ ਦਾ ਸਟਰਕਚਰ।
ਹਾਂਜੀ।
ਵੀ ਉਹ ਪਾ ਕੇ ਨਾ ਲੱਕੜਾਂ ਸਿੱਧੀਆਂ ਤੇ ਉੱਤੇ ਫਿਰ ਆਹ ਨਿੱਕੇ ਨਿੱਕੇ ਆ ਵੀ ਦੂਸਰੀਆਂ ਪਾਈਆਂ ਵਾ, ਛੋਟੀਆਂ ਜਿਹੀਆਂ।
ਠੀਕ ਹੈ, ਠੀਕ ਹੈ। ਆ ਦੇ, ਮੈਂ ਬਿੰਦੀ ਲਾਤੀ ਇਹਨੇ। ਆ ਗਈ ਮੇਰੇ ਕੋਲ। ਨਾਂ ਬੜੇ ਔਖੇ ਔਖੇ।
ਉਹ ਨਾਂ ਕੀ ਆ ਤੁਹਾਡੇ? ਆਹੋ, ਮੈਂ ਵੀ ਪੁੱਛਦਾ ਸੀ, ਨਾਮ ਕਿਆ ਹੈ ਆਪਕਾ?
ਨਾਮ, ਨਾਮ ਦੱਸ।
ਹੁਣ ਉਹਨੂੰ ਆਪ ਨੂੰ ਵੀ ਭੁੱਲ ਗਿਆ ਵਾ। ਭੈਣ ਜੀ ਕਹਿੰਦੇ ਬਣ ਗਈ ਰੋਟੀ?
ਹਾਂਜੀ, ਹਾਂਜੀ, ਕਹਿੰਦੇ।
ਆਓ ਫਿਰ ਖਾ ਲੈਂਦੇ ਆ।
ਚਲੋ।
ਇੱਧਰ ਟੇਬਲ ਤੇ ਹੀ ਲਾਤੀ ਇਹਨਾਂ ਨੇ। ਕੀ ਕੁਛ? ਚੌਲ, ਦਾਲ ਚੌਲ ਹੋਣੇ ਆ ਤੇ ਰੋਟੀਆਂ ਹੋਣੀਆਂ ਮੈਨੂੰ ਲੱਗਦਾ, ਕਿਉਂਕਿ ਸਬਜ਼ੀ ਕਹਿੰਦੇ ਸੀ ਵੀ ਅੱਜ ਹੈ ਨਹੀਂ ਗੀ ਹਲੇ। ਆਹ ਦਾਲ ਆ।
ਦਹੀਂ ਲੈ ਲਿਓ। ਮੈਨੂੰ ਕਹਿੰਦੇ ਸੀ ਦਹੀਂ ਲੈ ਲਿਓ, ਮੈਂ ਦਹੀਂ ਖਵਾ ਦੂੰਗੀ।
ਆਹ ਰੋਟੀਆਂ ਆ।
ਚੱਕੋ।
ਠੀਕ ਹੈ ਵੀ। ਤੇ ਇੱਧਰ ਆਹ ਡਾਈਨਿੰਗ ਟੇਬਲ ਹੈ, ਇੱਥੇ ਬਹਿ ਕੇ ਖਾ ਲੈਣੀ ਆਪਾਂ। ਇਹ ਜਿਹੜੀਆਂ ਤੁਸੀਂ ਤਸਵੀਰਾਂ ਵੇਖੀਆਂ, ਇਹ ਰਾਤ ਅਸੀਂ Hanle ਪਿੰਡ 'ਚ ਇਸੇ ਜਗ੍ਹਾ ਤੇ ਖੜ੍ਹ ਕੇ ਖਿੱਚੀਆਂ ਸੀ। ਆਹ ਵਾਲਾ ਥਾਂ ਸੀਗਾ ਜਿਹ 'ਚ ਤਾਰੇ ਸੀਗੇ।
ਹਾਂਜੀ, ਤੇ ਇਹ ਤਸਵੀਰਾਂ ਇਸ ਤੋਂ ਵੀ ਕਿਤੇ ਜ਼ਿਆਦਾ ਸਾਫ਼ ਹੁੰਦੀਆਂ ਤੇ ਬਹੁਤ ਸੋਹਣੇ ਸੋਹਣੇ ਰੰਗ ਵੀ ਹੁੰਦੇ ਆ ਅਸਮਾਨ ਦੇ, ਪਰ ਕੱਲ੍ਹ ਬੱਦਲਵਾਈ ਹੋਣ ਦੇ ਕਾਰਨ ਨਾ ਜ਼ਿਆਦਾ ਸਾਫ਼ ਨਹੀਂ ਦਿਖ ਪਾਈਆਂ। ਤੇ ਅੱਜ ਵੀ ਬੱਦਲ ਹੀ ਆ ਤੇ ਪਿੰਡ ਵਾਲੇ ਦੱਸਦੇ ਆ ਕਿ 15 ਦਿਨਾਂ ਤੋਂ ਲਗਭਗ ਬੱਦਲ ਹੀ ਹੈਗੇ ਨੇ, ਇਸ ਕਰਕੇ ਲੋਕ ਜਿਹੜੇ ਥੋੜ੍ਹੇ ਨਿਰਾਸ਼ ਹੋ ਕੇ ਜਾ ਰਹੇ ਆ।
ਜਿਵੇਂ ਤੁਸੀਂ ਦੱਸਿਆ ਸੀਗਾ, ਆਪਾਂ ਵੈਸੇ ਰਾਤ ਅਸੀਂ ਆਏ ਸੀ 12 ਕੁ ਵਜੇ, 12 ਤੋਂ
ਪਹਿਲਾਂ 10 ਵਜੇ ਆਏ ਸੀਗੇ, ਫਿਰ 12 ਵਜੇ ਆਏ।
11 ਤੋਂ 12 ਵਜੇ ਦਾ ਟਾਈਮ ਹੁੰਦਾ ਇਹ ਜਿਹਦੇ 'ਚ ਇਹ ਸਾਰਾ ਕੁਝ ਸਾਫ਼ ਦਿਖਦਾ ਆ।
ਹਾਂ, ਤਾਰਾ ਮੰਡਲ।
ਹਾਂਜੀ।
ਇਹ ਇੱਥੋਂ ਪੂਰਾ ਕਲੀਅਰ ਦਿਖਦਾ ਵਾ।
ਤੇ ਜਿੱਦਾਂ ਤੁਸੀਂ ਦੱਸ ਰਹੇ ਸੀ ਵੀ 365 ਦਿਨਾਂ ਚੋਂ
270 ਦਿਨ ਹੁੰਦੇ ਨੇ।
270 ਦਿਨ ਅਜਿਹੇ ਹੁੰਦੇ ਆ ਵੀ ਜਿਹਦੇ 'ਚ ਐਨ ਪੂਰਾ ਸਾਫ਼ ਅਸਮਾਨ ਹੁੰਦਾ ਤੇ ਇੱਥੋਂ ਪੂਰਾ ਵਧੀਆ ਤੁਸੀਂ ਮਿਲਕੀ ਵੇ ਨੂੰ ਵੇਖ ਸਕਦੇ ਹੋ। ਪਰ ਅਸੀਂ ਉਹ 270 ਮੈਨੂੰ ਲੱਗਦਾ ਟੱਪ ਗਏ ਹੋਣੇ ਆ, ਉਦੋਂ ਅਗਲੇ ਵਾਲਿਆਂ 'ਚ ਆਏ ਆ ਇੱਥੇ।
ਇਸ ਕਰਕੇ।
ਪਰ ਫਿਰ ਵੀ ਖੈਰ ਵਧੀਆ ਦੇਖ ਸਕੇ ਹਾਂ ਅਸੀਂ, ਠੀਕ ਆ, ਵਧੀਆ ਦਿਖ ਗਿਆ। ਪਰ ਆਲੇ ਦੁਆਲੇ ਵਾਲੇ ਰੰਗ ਸੀਗੇ ਕੁਛ ਜਿਹੜੇ ਨਹੀਂ ਵੇਖ ਸਕੇ। ਤੇ ਖੈਰ ਕੋਈ ਨਾ, ਫੇਰ ਕਦੀ ਸਹੀ। ਬਾਕੀ ਹੁਣ ਆਪਾਂ ਹੁਣ ਇੱਥੋਂ ਉੱਪਰ ਨੂੰ ਜਾਣਾ, ਜਿਹੜਾ ਫਾਟਕ ਲੱਗਿਆ ਨਾ, ਤੇ ਇਹਦੇ ਉੱਪਰ ਉਹ ਦੇਖੋ, ਉਹ ਸਰਕਾਰੀ ਹੈ, ਆਬਜ਼ਰਵੇਟਰੀ ਹੈ, ਤੇ ਉਹ ਪੂਰੇ ਤਾਰਾ ਮੰਡਲ ਤੇ ਨਿਗਾਹ ਨੁਗਾ ਰੱਖਦੇ ਆ। ਤੇ ਆਪਾਂ ਉੱਧਰ ਨੂੰ ਜਾਣਾ। ਬਾਕੀ ਆ Hanle ਪਿੰਡ ਸਾਰਾ ਇੱਧਰ ਥੱਲੇ ਨੂੰ ਆ। ਆਪਾਂ ਉੱਚੀ ਪਹਾੜੀ ਤੇ ਹੀ ਖੜ੍ਹੇ ਆ ਹੁਣ। ਤੇ ਸਾਡਾ ਹੋਮ ਸਟੇ ਇੱਥੇ ਹੀ ਸੀਗਾ, ਪਿੱਛੇ ਹੀ ਸੀਗਾ।
ਇਸ ਪਹਾੜੀ ਦੇ ਪਰਲੇ ਪਾਸੇ।
ਤੇ ਇੱਧਰ ਨੂੰ ਵੀ ਪਿੰਡ ਆ ਵੈਸੇ, ਆਹ ਜਿਹੜੇ ਪਹਾੜ ਦਿਖ ਰਹੇ ਆ ਨਾ, ਇਹਦੀਆਂ ਜੜ੍ਹਾਂ ਦੇ ਵਿੱਚ ਪਿੰਡ ਹੈਗੇ ਵਸੇ ਪਏ।
ਹੋਰ ਛੋਟੇ ਛੋਟੇ ਪਿੰਡ ਨੇ।
ਤੇ ਆਜੋ ਹੁਣ ਆਪਾਂ ਆਬਜ਼ਰਵੇਟਰੀ ਵੱਲ ਨੂੰ ਚੱਲੀਏ।
ਆਬਜ਼ਰਵੇਟਰੀ ਬੜੀ ਉੱਚੀ ਬਣਾਈ ਆ। ਅਸੀਂ ਪਹੁੰਚਣ ਹੀ ਵਾਲੇ ਆ ਤੇ ਆਲੇ ਦੁਆਲੇ ਪਿੰਡ ਤੇ ਜਿਹੜੇ ਖੇਤ ਸੀ, ਮੈਦਾਨ ਸੀ, ਬਾਹਲੇ ਨੀਵੇਂ ਰਹਿ ਗਏ ਆ।
ਉਹ ਰਹਿ ਗਿਆ ਹੇਠਾਂ ਪਿੰਡ।
ਉੱਪਰ ਪਹੁੰਚ ਕੇ ਗੱਡੀ ਪਾਰਕ ਕਰਤੀ ਤੇ welcome Indian Astronomical Observatory Hanle Ladakh. ਇਸ ਤੋਂ ਅੱਗੇ ਵਹੀਕਲ ਲਿਜਾਣਾ ਅਲਾਊਡ ਨਹੀਂ ਹੈਗਾ, ਫਾਟਕ ਲੱਗਿਆ। ਆ ਤਾਮਾ ਜਾਂ ਮਾਜਾ ਜਿਹੜਾ ਲੱਗਾ ਉਹਦੇ ਲਾਗੇ ਹੀ ਪਹੁੰਚ ਗਏ ਆਪਾਂ। ਕੋਈ ਮਿਲ ਗਿਆ ਫਿਰ ਮੈਨੂੰ ਚੇਤੇ ਆਉਣ ਲੱਗ ਪਿਆ ਅੱਜ। ਆ ਆ ਆ ਆ ਯਾਦੂ ਵਾਲੀ।
ਜਾਦੂ।
ਕਿਉਂ ਵੀ ਇਦਾਂ ਦੇ ਥਾਂ ਜੇ ਤੇ ਬਹਿ ਕੇ ਨਾ ਘਰੇ ਉਹ ਸੰਪਰਕ ਕਰਦਾ ਹੋਰਾਂ ਗ੍ਰਹਿਆਂ ਨਾਲ। ਆਹ ਵਾਲੇ ਡੂਮ ਦੇ ਨਾਲ ਇੱਧਰ ਆ ਕਾਮੇ ਲੱਗੇ ਪਏ ਆ ਕੰਮ ਕਰਨ, ਮਤਲਬ ਇਹਦਾ ਕੁਛ ਅਪਡੇਟ ਕਰ ਰਹੇ ਆ ਸਿਸਟਮ। ਤੇ ਸਾਨੂੰ ਕਹਿੰਦੇ ਆਹ ਵਾਲੀ 'ਚ ਜਾਓ, ਇੱਧਰ ਤੁਸੀਂ ਵੇਖ ਸਕਦੇ ਹੋ। ਇਹਦੇ 'ਚ ਲਿਖਿਆ ਅਪਸਟੇਅਰ ਫॉर ਟੈਲੀਸਕੋਪ। ਉੱਪਰ ਚੱਲਦੇ ਹਾਂ,
ਉੱਪਰ ਆ ਗਏ ਆ ਤੇ ਇੱਧਰ ਸਾਹਮਣੇ LED ਲੱਗੀ ਆ ਤੇ ਉਹਨਾਂ ਨੇ ਇੱਥੇ ਲਿਖ ਕੇ ਲਾਇਆ ਵੀ ਤੁਸੀਂ ਅੱਗੇ ਅੱਗੇ ਕਰਕੇ ਨਾ ਦੇਖ ਸਕਦੇ ਹੋ।
ਸਲਾਈਡਸ ਵੇਖ ਸਕਦੇ ਹੋ। ਤੇ ਇੱਧਰ ਐਂਟਰੀ ਵੀ ਕਰਤੀ ਹੈ।
ਹਾਂਜੀ, ਇੱਧਰ ਐਂਟਰੀ ਕਰ ਦਿੱਤੀ ਹੈ।
ਆਹ ਰੰਗ ਦਿਖਣੇ ਸੀ ਰਾਤ ਜੇ ਪੂਰਾ ਕਲੀਅਰ ਹੁੰਦਾ, ਇੱਦਾਂ ਆਹ ਲਾਈਟਾਂ ਆਉਂਦੀਆਂ।
ਹਿਮਾਲਿਅਨ ਚੰਦਰਾ ਟੈਲੀਸਕੋਪ ਕਿੰਨਾ ਸੋਹਣਾ ਲੱਗ ਰਿਹਾ। ਆਹ ਦੇਖੋ,
ਇਸ ਤਰ੍ਹਾਂ ਆਕਾਸ਼ ਗੰਗਾ ਵੇਖ ਸਕਦੇ ਹਾਂ ਆਪਾਂ ਪੂਰੀ ਨੰਗੀ ਅੱਖ ਨਾਲ, ਇੱਦਾਂ ਦਿਖਦਾ ਇੱਥੇ ਮਿਲਕੀ ਵੇ ਗੈਲੈਕਸੀ।
ਮਿਲਕੀ ਵੇ ਗਲੈਕਸੀ। ਆਪਾਂ ਸਭ ਤੋਂ ਉੱਪਰਲੇ ਫਲੋਰ ਤੇ ਆ ਗਏ ਆ ਤੇ ਬਸ ਇਹਨਾਂ ਨੂੰ ਦੇਖ ਹੀ ਸਕਦੇ ਆ।
ਮਤਲਬ ਮਸ਼ੀਨਰੀ ਵੇਖ ਸਕਦੇ ਹਾਂ ਆਪਾਂ ਵੀ ਕਿਵੇਂ ਕਿਵੇਂ ਦੀ ਵਰਤੀ ਗਈ ਹੈ।
ਹਾਂਜੀ, ਵੈਸੇ ਉਹਨਾਂ ਨੇ ਉੱਥੇ ਲਿਖਿਆ don't touch, ਲੋਕ ਟੱਚ ਕਰਦੇ ਹੋਣੇ ਤਾਂ ਹੀ ਉਹਨਾਂ ਨੇ ਬਾਊਂਡਰੀ ਕੀਤੀ ਆ।
ਆਹ ਬਾਉਂਡਰੀ ਕਰਤੀ ਹੈ
ਵੈਸੇ ਤਾਂ ਟੱਚ ਕਰਨ ਦੀ ਲੋੜ ਨਹੀਂ, ਕਿਉਂਕਿ ਆਪਾਂ ਨੂੰ ਕਿਹੜਾ ਤਾਂ ਪਤਾ ਕੁਛ ਕੀ ਕਰਨਾ ਕਿੱਦਾਂ।
ਤੇ ਇੱਥੇ ਲਿਖਿਆ ਟਾਈਮਿੰਗ 10 ਵਜੇ ਤੋਂ ਸ਼ਾਮ ਦੇ 5:30 ਤੱਕ। ਟੈਲੀਸਕੋਪਸ ਤੇ observatory are only for professional astronomers and already booked. No facility available for visitor.
To watch, ਹਾਂ ਮਤਲਬ ਵੇਖ ਨਹੀਂ ਸਕਦੇ ਹੈਗੇ ਤੇ ਹਾਂਜੀ, ਤੇ ਨਾ ਹੀ ਇੱਥੇ ਕੋਈ ਰਾਤ ਨੂੰ ਆ ਸਕਦਾ, ਸਿਰਫ ਦਿਨ ਵੇਲੇ ਆਪਾਂ ਇਹਨਾਂ ਨੂੰ ਵੇਖਣ ਆ ਸਕਦੇ ਹਾਂ।
ਹਾਂ, ਆਮ ਵਿਜ਼ਟਰ ਵੇਖ ਨਹੀਂ ਸਕਦਾ, ਬਸ ਤਾਮਾ ਯਾਮਾ ਵੇਖ ਸਕਦੇ ਹਾਂ ਆਪਾਂ ਇਹਨਾਂ ਦਾ। ਸਿੱਧੀ ਗੱਲ ਹੈ ਜਿਹੜੀ, ਕਾਫੀ ਤਕੜੀ ਮਸ਼ੀਨਰੀ ਆ। ਹੁਣ ਪਤਾ ਨਹੀਂ ਆਪਾਂ ਕਿਹੜਾ ਐਸਟਰੋਨੋਟ ਆ ਜਾਂ ਐਸਟਰੋਨੋਮਰਸ ਆ ਜਿਨ੍ਹਾਂ ਨੂੰ ਪਤਾ ਹੋਵੇ ਵੀ ਕੀ ਕੀ ਆ ਇਹ ਲੱਗਾ।
ਉਹੀ ਜਿਹੜੀਆਂ ਇਹਨਾਂ ਨੇ ਤਸਵੀਰਾਂ ਖਿੱਚੀਆਂ, ਉਹ ਥੱਲੇ ਉਹਨਾਂ ਨੇ ਦਿਖਾਤੀਆਂ ਆ ਵੀ ਤੁਸੀਂ ਵੇਖ ਲਓ। Hanle ਡਾਰਕ ਸਕਾਈ ਰਿਜ਼ਰਵ, ਇਹ ਇੰਡੀਆ ਦਾ ਪਹਿਲਾ ਆ।
ਹਾਂਜੀ, ਇਹ ਬੰਗਲੌਰ ਤੋਂ ਆਪਰੇਟ ਹੁੰਦਾ ਵੈਸੇ। ਕਾਫੀ ਜ਼ਿਆਦਾ ਮਸ਼ੀਨਰੀ ਲੱਗੀ ਹੈ ਇਹਦੇ ਅੰਦਰ, ਪਰ ਇਹ ਇਹਨਾਂ ਦੇ ਆਪਦੇ ਰਿਸਰਚ ਵਾਸਤੇ ਹੀ ਹੈ, ਆਮ ਲੋਕਾਂ ਦਾ ਇਹਦੇ ਨਾਲ ਕੋਈ ਲਾਗਾ ਦਾਗਾ ਨਹੀਂ। ਇੱਧਰ ਸੈਟਲਾਈਟ ਵੀ ਲੱਗੇ ਆ, ਛੋਟੇ ਛੋਟੇ, ਵੱਡੇ ਵੱਡੇ, ਤੇ ਉਹ ਉੱਪਰ ਪਹਾੜ ਤੇ ਵੀ ਲੱਗੇ ਆ ਛੋਟੇ ਛੋਟੇ, ਤੇ ਇੱਕ ਆਹ ਟਾਵਰ ਜਿਹਾ ਵੀ ਲੱਗਿਆ। ਹਾਂਜੀ, ਤੁਸੀਂ ਕੋਈ ਖਾਸ ਜਾਣਕਾਰੀ ਦੇਣਾ ਚਾਹੋ ਇਸ ਬਾਰੇ?
ਹਾਂਜੀ, ਤੇ ਇਹਨੂੰ Hanle ਪਿੰਡ ਦੇ ਵਿੱਚ ਇਸ ਲਈ ਚੂਜ਼ ਕੀਤਾ ਗਿਆ ਆ ਕਿਉਂਕਿ ਇਹ ਸਿਟੀ ਲਾਈਟ ਤੋਂ ਦੂਰ ਹੈ, ਪੋਲਿਊਸ਼ਨ ਤੋਂ ਦੂਰ ਹੈ, ਇੰਡਸਟਰੀਅਲ ਏਰੀਆ ਤੋਂ ਦੂਰ ਆ।
ਜੀ। ਤੇ ਇਹ ਜ਼ਰੂਰੀ ਆ ਆਬਜ਼ਰਵੇਟਰੀ ਲਈ।
ਹਾਂਜੀ, ਤੇ ਕਿਉਂਕਿ ਇਦਾਂ ਦੇ ਏਰੀਏ 'ਚ, ਤੇ ਇਦਾਂ ਦੇ ਏਰੀਏ 'ਚ ਵੀ ਨਹੀਂ ਲਾਈ ਜਾ ਸਕਦੀ ਕਿ ਜਿੱਥੇ ਖਰਚਾ ਹੀ ਬਹੁਤ ਆ ਜਾਵੇ।
ਇਦਾਂ ਦੇ ਏਰੀਏ 'ਚ ਹੀ ਲੱਗ ਸਕਦੀ ਹੈ ਨਾ ਇਹ।
ਥੋੜ੍ਹੇ ਲੋਕ ਵੀ ਹੋਣੇ ਚਾਹੀਦੇ, ਆਬਾਦੀ ਵੀ ਹੋਣੀ ਚਾਹੀਦੀ ਆ, ਪਰ ਖਰਚਾ ਘੱਟ ਆਵੇ, ਇਸ ਲਈ ਇਹਨਾਂ ਨੇ ਇੱਥੇ ਲਾਈ ਆ।
ਹਾਂਜੀ,
ਤੇ ਇੱਕ ਗੱਲ ਹੋਰ ਆ ਕਿ 11 ਵਜੇ ਇਸ ਪਿੰਡ ਦੀਆਂ ਲਾਈਟਾਂ ਬੰਦ ਹੋ ਜਾਂਦੀਆਂ, ਤਾਂ ਜੋ ਕਿ ਕਲੀਅਰ ਹੋਵੇ, ਹੈ ਨਾ, ਲਾਈਟ ਪੋਲਿਊਸ਼ਨ ਨਹੀਂ ਚਾਹੀਦਾ।
ਲਾਈਟ ਪੋਲਿਊਸ਼ਨ ਨਹੀਂ ਚਾਹੀਦਾ ਨਾ ਇਹਦੇ ਲਈ।
ਇਸੇ ਕਰਕੇ ਇੱਥੇ ਲਾਉਣ ਦਾ ਇਹਨਾਂ ਦਾ ਮਕਸਦ Hanle ਦੇ ਵਿੱਚ ਇਹ ਸੀਗਾ।
ਵੀ ਇੱਥੇ ਕੋਈ ਵੀ ਪੋਲਿਊਸ਼ਨ ਕਿਸੇ ਵੀ ਤਰ੍ਹਾਂ ਦਾ, ਲਾਈਟ ਪੋਲਿਊਸ਼ਨ ਨਹੀਂ ਆ, ਸਮੋਕ ਨਹੀਂ ਆ, ਕੁਝ ਵੀ, ਮਤਲਬ ਸਕਾਈ ਕਲੀਅਰ ਆ।
ਹਾਂ, ਕਿਉਂਕਿ ਪਿੰਡ ਵੀ ਤਾਂ ਛੋਟਾ ਜਿਹਾ ਹੀ ਹੈ ਨਾ, ਤੇ ਉਹਦੀਆਂ ਵੀ ਲਾਈਟਾਂ 11 ਵਜੇ ਬੰਦ ਕਰ ਦਿੰਦੇ ਆ।
ਹਾਂਜੀ
ਇਸੇ ਕਰਕੇ ਫਿਰ ਵਧੀਆ ਕੈਪਚਰ ਹੋ ਜਾਂਦੀਆਂ ਤਸਵੀਰਾਂ, ਤੇ ਉੱਪਰੋਂ ਡੂਮ ਇਹ ਖੁੱਲ ਜਾਂਦਾ ਤੇ ਉੱਪਰੋਂ ਹੀ ਫਿਰ ਇਹ ਤਸਵੀਰਾਂ ਲੈਂਦੇ ਆ।
ਹਾਂਜੀ, ਇਹ ਉੱਪਰਲੇ ਪਾਸਿਓਂ ਖੋਲ ਕੇ ਫਿਰ ਉਹ ਆਬਜ਼ਰਵ ਕਰਦੇ ਸਾਰਾ।
ਤੇ ਸੋਲਰ ਸਿਸਟਮ ਹੀ ਇੱਥੇ ਸਾਰਾ, ਤੇ ਬੈਕਅਪ ਦੇ ਲਈ ਇਹਨਾਂ ਨੇ ਡੀਜ਼ਲ ਜਨਰੇਟਰ ਰੱਖਿਆ ਹੋਇਆ ਵਾ।
ਹਾਂਜੀ ਹਾਂ, ਇੱਧਰ ਜਿੱਧਰੋਂ ਆਪਾਂ ਗੱਡੀ ਪਾਰਕ ਕੀਤੀ ਸੀ ਨਾ, ਉਹਦੇ ਥੱਲੜਲੇ ਪਾਸੇ ਬਹੁਤ ਤਕੜਾ ਪਲਾਂਟ ਲੱਗਿਆ ਸੋਲਰ ਦਾ, ਤੇ ਉੱਥੋਂ ਫਿਰ ਸਾਰਾ ਹੁੰਦਾ ਹੈ। ਵਧੀਆ ਥਾਂ ਚੁਣੀ ਆ ਇਹਨਾਂ ਨੇ।
ਕਿਉਂਕਿ ਵਧੀਆ ਨਾ ਹੈ, ਇੱਥੇ ਕੋਈ ਹਵਾ ਪ੍ਰਦੂਸ਼ਣ ਨਹੀਂ ਆ, ਕੋਈ ਮਤਲਬ ਕਿ ਲਾਈਟਾਂ ਉਹ ਵੀ ਬੰਦ ਹੋ ਜਾਂਦੀਆਂ ਆ।
ਹੂੰ ਹੂੰ
ਇਸ ਕਰਕੇ ਨਾਲੇ ਉਹਨਾਂ ਨੇ ਉੱਚੀ ਜਗ੍ਹਾ ਚੁਣੀ ਆ, ਵਰਲਡ ਦੀ ਸੈਕਿੰਡ ਹਾਈਐਸਟ ਪਲੇਸ ਆ ਇਹ, ਜਿਹਦਾ ਐਲਟੀਟਿਊਡ ਵੀ ਇੰਨਾ ਉੱਚੇ ਤੇ ਲੱਗਾ ਹੋਇਆ ਵਾ।
ਹਾਂਜੀ, ਇਹ ਤੋਂ ਪਹਿਲਾਂ ਸ਼ਾਇਦ ਇੱਕ ਅੱਧੀ ਆਬਜ਼ਰਵੇਟਰੀ ਹੋਰ ਆ ਕੋਈ, ਫਿਰ ਦੂਸਰੇ ਨੰਬਰ ਤੇ ਇਹ ਆ ਜਿਹੜੀ ਇੰਨੀ ਉੱਚੀ ਲੱਗੀ ਆ।
ਹਾਂਜੀ, ਇੰਡੀਆ ਦੇ ਵਿੱਚ ਤਾਂ ਇਹ ਪਹਿਲੀ ਹੋਈ ਆ, ਤੇ ਬੈਂਗਲੁਰੂ ਦੇ ਵਿੱਚ ਇਹਦਾ ਕੰਟਰੋਲ ਰੂਮ ਆ। ਉਹ ਹੇਠਲੇ ਪਾਸੇ ਵੀ ਥੋੜ੍ਹਾ ਜਿਹਾ ਕੁਛ ਨਵਾਂ ਉਹ ਬਣ ਰਿਹਾ ਆ।
ਉਹੀ ਉਹ ਸੋਲਰ ਪੈਨਲ ਆ ਤੇ ਇੱਕ ਸੈਟਲਾਈਟ ਲੱਗਿਆ ਉੱਥੇ, ਉਹਦੀ ਮੈਂ ਗੱਲ ਕਰ ਰਿਹਾ।
ਹਾਂਜੀ,
ਬਾਕੀ ਆ ਜਾਣੇ ਲੱਗੇ ਪਏ ਇੱਧਰ ਜਿਹੜੇ ਦਿਖਾਈ ਦਿੱਤੇ ਪਹਿਲਾਂ ਆਪਾਂ। ਆਹ ਵੱਡੇ ਡੂਮ ਦੇ ਨਾਲ ਜਿਹੜਾ ਇੱਧਰ ਆ ਕੰਮ ਚੱਲ ਰਿਹਾ ਨਾ, ਇਹਦੇ 'ਚ ਦੇਖਣ ਨੂੰ ਇੰਝ ਲੱਗਦਾ ਵੀ ਜਿਵੇਂ ਆ ਦੂਰਬੀਨਾਂ ਜਿਹੀਆਂ ਲੱਗ ਰਹੀਆਂ ਹੁੰਦੀਆਂ। ਤੇ ਮੈਂ ਫਿਰ ਪੁੱਛ <laughs> ਆ ਵੀ ਇਹਨਾਂ ਦੇ ਥਰੂ ਕੁਝ ਵੇਖਿਆ ਜਾ ਸਕਦਾ, ਪਰ ਉਹ ਪੁੱਛ ਕੇ ਆਇਆ, ਉਹ ਕਹਿੰਦੇ ਇਹਦੇ ਨਾਲ ਅੱਖ ਲਾ ਕੇ ਕੁਝ ਨਹੀਂ ਵੇਖਦਾ, ਇਹ ਸਾਰਾ ਕੁਝ ਕੰਪਿਊਟਰਾਈਜ਼ਡ ਆ।
ਫਿਰ ਤੋਂ ਆਪਾਂ ਦੇਖ ਸਕਦੇ ਕੁਛ।
ਮਤਲਬ ਇਹ ਫੋਟੋ ਤਾਂ ਲੈ ਰਹੀਆਂ ਪਰ ਇਹ ਕੰਪਿਊਟਰ ਤੇ ਜਾ ਰਿਹਾ ਸਾਰਾ ਕੁਝ। ਮੈਂ ਨੰਗੀ ਅੱਖ ਦੇ ਨਾਲ ਸਿੱਧਾ ਤੁਸੀਂ ਕਿਸੇ ਚੀਜ਼ ਨੂੰ ਕੁਛ ਲਾ ਕੇ ਨਹੀਂ ਵੇਖ ਸਕਦੇ ਇੱਥੇ।
ਹਾਂਜੀ, ਉਹ ਦੇਖੋ ਜਿਹੜੀ ਉਹ ਗ੍ਰਿਲ ਜੀ ਨਹੀਂ ਹੈਗੀ ਉੱਪਰ, ਉਹ ਹਾਂ ਉਹੀ ਖੁੱਲਦੀ ਹੋਣੀ ਨਾ, ਉਹ ਦਿਖਾਈ ਸੀ ਨਾ ਫੋਟੋ ਉਹਨਾਂ ਨੇ, ਉਹਨੂੰ ਓਪਨ ਕਰਦੇ ਹੋਣੇ ਆ ਤੇ ਫਿਰ ਵਿੱਚੋਂ ਦੀ ਉਹ ਦੇਖਦੇ ਆ।
ਹਾਂ, ਪੌੜੀ ਚੜ੍ਹਨ ਲਈ ਜਿੱਦਾਂ। ਹਾਂ ਹਾਂ ਹਾਂ, ਉਹ ਉੱਪਰੋਂ ਆਪ ਮੈਨੂਅਲੀ ਕਰਨਾ ਪੈਂਦਾ ਨਾ, ਪੌੜੀ ਚੜ੍ਹਨ ਲਈ ਆ ਇੱਕ ਤਰ੍ਹਾਂ, ਤੇ ਉੱਪਰੋਂ ਪਰੇ ਹੋ ਜਾਂਦਾ ਫਿਰ।
ਹਾਂਜੀ,
ਪਾਰਕਿੰਗ ਦੇ ਕੋਲ ਆ ਗਏ ਅਸੀਂ ਤੇ ਉਹਦੀ ਗੱਲ ਕਰ ਰਹੇ ਸੀ ਆਪਾਂ, ਜਿਹੜਾ ਇਹਨਾਂ ਨੇ ਇੱਕ ਹੋਰ ਸੈਟਲਾਈਟ ਲਾਇਆ ਤੇ ਨਾਲ ਹੀ ਇੱਥੇ ਸੋਲਰ ਪੈਨਲ ਵੀ ਬਹੁਤ ਸਾਰੇ ਲੱਗੇ ਆ। ਇਹ ਥੋੜਾ ਥੱਲੇ ਆ, ਪਿੰਡ ਦੇ ਲੈਵਲ ਤੇ ਹੀ ਆ, ਜਿੰਨਾ ਕੁ ਪਿੰਡ ਨੀਵਾਂ ਨਾ ਉੱਥੇ ਕੀ ਆ, ਉਹਦੇ ਬਰਾਬਰ ਜਿਹੇ ਲੱਗੇ ਪਏ।
ਉੱਥੇ ਕੀ ਬਣਿਆ ਆ। ਜ਼ਿਆਦਾ ਕੰਮ ਸੋਲਰ ਨਾਲ ਹੀ ਚੱਲਦੇ ਵੈਸੇ।
ਤੇ ਇਸ ਪਿੰਡ ਦੇ ਵਿੱਚ BSNL ਦਾ ਨੈਟਵਰਕ ਆਉਂਦਾ, ਹੋਰ ਕੋਈ ਨੈਟਵਰਕ ਨਹੀਂ ਹੈਗਾ।
ਬਾਕੀ ਜਿਹੜੇ ਪੰਚਾਇਤਾਂ ਨੂੰ ਦਿੱਤੇ ਹੋਏ ਆ ਵਾਈਫਾਈ ਹੈ ਨਾ ਜਿੱਥੇ,
ਆਹੋ, ਇਹ ਇੰਟਰਨੈਟ ਇੱਕ ਨਵੀਂ ਚੀਜ਼ ਸੀ ਆਪਣੇ ਲਈ ਜਾਣਨ ਲਈ।
ਹਾਂ ਇੱਥੇ ਉਹਨਾਂ ਨੇ ਦਿੱਤਾ ਹੋਇਆ ਪਿੰਡ ਪਿੰਡ ਪੰਚਾਇਤ ਦੇ ਵਿੱਚ। ਉਹ ਸੋਮਰੇਰੀ ਦੇ ਵਿੱਚ ਵੀ ਕਹਿ ਰਿਹਾ ਸੀ ਨਾ ਕਿ ਜਿੱਥੇ ITBP ਦਾ ਉੱਥੇ ਹੈਗਾ ਆ, ਉਹ ਪੰਚਾਇਤਾਂ ਨੂੰ ਦਿੱਤੇ ਇਹਨਾਂ ਨੇ ਕਿ ਉੱਥੇ ਜਾ ਕੇ ਤੁਸੀਂ ਵਾਈਫਾਈ ਕਨੈਕਟ ਕਰ ਸਕਦੇ ਹੋ।
ਹਾਂਜੀ, ਕਰ ਸਕਦੇ ਹਾਂ, ਹਰੇਕ ਪਿੰਡ ਵਾਲਾ ਉੱਥੇ ਵਰਤ ਸਕਦਾ ਜੇ ਉਹਦੇ ਕੋਲ ਉੱਦਾਂ ਨਹੀਂ ਹੈਗਾ ਇੰਟਰਨੈਟ।
ਹਾਂਜੀ। ਤੇ ਇਸ ਵਾਰ ਤੇ ਆਪਾਂ ਨੂੰ ਤਾਰੇ ਉਵੇਂ ਦੇ ਨਹੀਂ ਦਿਖੇ ਜਿਵੇਂ ਦੇ ਆਪਾਂ ਇੱਧਰ ਵੇਖ ਕੇ ਆਏ ਅੰਦਰ, ਜਿੱਦਾਂ ਦੀ ਉਹਨਾਂ ਨੇ ਤਸਵੀਰਾਂ ਲਾਈਆਂ ਆ।
ਹਾਂ ਵੀ
ਕਦੇ ਫੇਰ ਸਹੀ, ਫੇਰ ਆਵਾਂਗੇ ਥੋੜੇ ਹੋਰ ਮੌਸਮ ਦੇ ਵਿੱਚ ਨਾ। ਉਹ ਕਹਿੰਦੇ ਕਿ ਇਹ ਵਾਲਾ ਮਹੀਨਾ ਥੋੜਾ ਬਰਸਾਤ ਜੀ ਵਾਲਾ ਹੁੰਦਾ ਨਾ, ਇਸ ਕਰਕੇ ਮੌਸਮ ਐਦਾਂ ਦਾ ਹੀ ਰਹਿੰਦਾ, ਬੱਦਲਵਾਈ ਰਹਿੰਦੀ ਆ, ਤਾਂ ਕਰਕੇ ਨਹੀਂ ਦਿਖਦਾ।
ਜੀ,
ਤੇ ਕੋਈ ਨਾ, ਅਗਲੀ ਵਾਰ ਜਦੋਂ ਆਵਾਂਗੇ ਉਹ 270 ਦਿਨ ਹੋਣ ਜਿਹਦੇ ਵਿੱਚ ਆਪਾਂ ਨੂੰ, ਮਤਲਬ ਕਿ ਉਹ ਇੱਕ ਦਿਨ ਮਿਲੇ ਜਿਹਦੇ ਵਿੱਚ ਆਪਾਂ ਇਹਨਾਂ ਤਾਰਿਆਂ ਨੂੰ ਨੰਗੀ ਅੱਖ ਦੇ ਨਾਲ ਐਨ ਵਧੀਆ ਤਰੀਕੇ ਨਾਲ ਦੇਖ ਸਕੀਏ ਤੇ ਰੰਗ ਵੀ ਦੇਖ ਸਕੀਏ ਸੋਹਣੇ।
ਠੀਕ ਹੈ,
ਤਾਰੇ ਤਾਂ ਆਪਾਂ ਪੰਜਾਬ 'ਚ ਵੀ ਦੇਖ ਲੈਂਦੇ ਹਾਂ, ਬਥੇਰੇ ਹੁੰਦੇ ਆ, ਇੱਥੇ ਜਿਹੜੇ ਰੰਗ ਦਿਖਦੇ ਆ ਨਾ ਉਹ ਬਹੁਤ ਸੋਹਣੇ ਲੱਗਦੇ ਆ।
ਬਿਲਕੁਲ, ਪਰ ਇੱਥੇ ਕਲਰ ਹੋਰ ਕੁਛ ਆ। ਹੂੰ ਹੂੰ
ਚਲੋ ਕੋਈ ਗੱਲ ਨਹੀਂ, ਹੁਣ ਅਗਲੀ ਵਾਰ ਲਈ ਛੱਡ ਕੇ ਜਾਂਦੇ ਆ।
ਹਾਂ, ਕਿਉਂਕਿ ਇਹ ਉਸੇ ਤਰ੍ਹਾਂ ਇੱਕ ਤਰ੍ਹਾਂ ਜਨੂੰਨ ਹੁੰਦਾ ਨਾ, ਜਿੱਦਾਂ ਬਹੁਤ ਸਾਰੇ ਸੱਜਣ ਨਰਦਰਨ ਲਾਈਟਸ ਵੇਖਣ ਲਈ ਜਾਂਦੇ ਆ, ਉਹ ਬਾਹਰਲੇ ਮੁਲਕਾਂ 'ਚ, ਕੈਨੇਡਾ, US 'ਚ ਵੇਖਦੀਆਂ, ਤੇ ਇਸੇ ਤਰ੍ਹਾਂ ਹੀ ਇੱਥੇ hanle 'ਚ ਵੀ ਆਉਂਦੇ ਆ।
ਹਾਂਜੀ।
ਉਹ ਵੀ ਲਾਈਟਸ ਬਹੁਤ ਵਧੀਆ ਇੱਥੇ ਵੀ, ਉਹ ਖਿੱਚਦੀਆਂ। ਮੈਂ ਫੋਟੋ ਵੇਖੀ ਤਾਂ ਮੈਨੂੰ ਸੀਗਾ ਚੱਲ ਵੇਖਾਂਗੇ, ਪਰ ਖੈਰ ਜਿੱਦਾਂ ਮਨਪ੍ਰੀਤ ਨੇ ਕਿਹਾ ਕਿ ਫੇਰ ਕਿਤੇ ਆਵਾਂਗੇ ਤੇ ਫੇਰ ਉਹ ਲਾਈਟਸ ਵੇਖ ਕੇ ਜਾਵਾਂਗੇ।
ਦੇਖਾਂਗੇ,
ਤੇ ਬਾਕੀ ਇਸ ਵੀਡੀਓ ਨੂੰ ਹੁਣ ਆਪਾਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ।
ਅਗਲੀ ਵੀਡੀਓ ਦੇ ਵਿੱਚ ਮਿਲਦੇ ਆ।
ਤੇ ਹੁਣ ਆਪਾਂ ਲੇਹ ਵੱਲ ਨੂੰ ਚੱਲੀਏ ਜੀ।
ਲੇਹ ਵੱਲ ਨੂੰ ਚੱਲਦੇ ਹੁਣ,
ਲੇਹ 260 ਤੋਂ 70 ਕਿਲੋਮੀਟਰ ਹੈ ਇੱਥੋਂ। ਤੇ ਠੀਕ ਆ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। Bye bye, keep watching Walk with Turna.
ਜੁੜੇ ਰਹੋ ਸਾਡੇ ਸਫ਼ਰ ਦੇ ਨਾਲ।